ਅੱਜ ਦੀ ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ, ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ
ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਇੱਕ ਇਸ ਇਹੋ ਜਿਹੇ ਬੰਦੇ ਦੇ ਬਾਰੇ ਜਿਹੜਾ ਕਿ ਨਾ ਤੁਸੀਂ ਪੰਜਾਬੀ ਦੇ ਵਿੱਚ ਤਾਂ ਖਾਸ ਕਰਕੇ ਨਹੀਂ ਵੀਡੀਓ ਵੇਖੀ ਹੋਣੀ।
ਹੂੰ
ਇਹ ਵੀਡੀਓ ਹੈ ਜ਼ਿਆਦਾਤਰ ਤੁਸੀਂ ਹਿੰਦੀ 'ਚ ਵੀ ਹੋ ਸਕਦੀ ਆ, ਪਰ ਅਸੀਂ ਵੇਖੀ ਨਹੀਂ ਗੀ, ਪਰ ਪੰਜਾਬੀ 'ਚ ਨਹੀਂ ਹੈ, ਇਹ ਸਾਡੀ ਗਾਰੰਟੀ ਹੈ।
ਪੰਜਾਬੀ 'ਚ ਨਹੀਂ ਹੈਗੀ, ਇਹ ਗਾਰੰਟੀ ਹੈ ਸਾਡੀ।
ਤੇ ਇੰਗਲਿਸ਼ ਦੇ ਵਿੱਚ ਵੀ ਹੈਗੀ ਆ। ਇਹ ਜੋ ਤੁਸੀਂ ਇਹ ਬੰਦਾ ਇਦਾਂ ਦਾ ਹੋਇਆ ਕਿ ਇਹਨੇ ਬੇਹੋਸ਼ੀ ਦੇ ਵਿੱਚ ਜਿਹੜੇ ਜਿਹੜੇ ਕਿੱਦਾਂ ਲੋਕਾਂ ਦਾ ਇਲਾਜ ਕੀਤਾ, ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ ਕਿਸ ਤਰੀਕੇ ਨਾਲ ਆਪਣਾ ਵੀ ਉਹਨੇ ਕੀਤਾ ਤੇ ਕਿਸੇ ਦਾ ਵੀ ਕੀਤਾ, ਤੇ ਅਧਿਆਤਮ ਦੀ ਦੁਨੀਆ 'ਚ ਉਹਨੂੰ ਕਿੱਦਾਂ ਜਾਣਿਆ ਜਾਂਦਾ ਵਾ, ਸਪਿਰਚੁਅਲ ਦੇ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਕਿੱਦਾਂ ਉਹ ਜੇ ਕਹੀਏ ਸਪਿਰ ਸਪਿਰਿਟ ਨਾਲ ਜਿਹੜੀ ਗੱਲਬਾਤ ਕਰਦਾ ਸੀ, ਜਿਹੜੀਆਂ ਆਪਾਂ ਸ਼ੈਆਂ ਕਹਿ ਦਿੰਦੇ ਆ, ਭੂਤ ਪ੍ਰੇਤ ਗੱਲਾਂ ਬਾਤਾਂ ਕਰਦੇ ਆ, ਰੂਹਾਂ ਕਹਿ ਦਿੰਦੇ ਆ, ਤੇ ਉਹਦੇ ਬਾਰੇ ਕੀ ਕਿੱਦਾਂ ਇਹਨੇ ਕਿਹਾ।
ਇਲਾਜ ਕੀਤਾ ਜਾਂ ਰੂਹਾਂ ਹਨਾ। ਹੂੰ
ਇਹ ਬਾਹਲਾ ਪੁਰਾਣਾ ਤਾਂ ਨਹੀਂ ਬੰਦਾ ਹੋਇਆ, ਸੌ ਕੁ ਸਾਲ ਪੁਰਾਣੀ ਗੱਲ ਹੈ ਇਹਦੀ, ਤੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਵੀਡੀਓ ਪੂਰੀ ਵੇਖਿਓ ਤੇ ਤੁਹਾਨੂੰ ਵੀ ਜਾਣਕਾਰੀ ਮਿਲੂ, ਵੱਧ ਤੋਂ ਵੱਧ ਵੇਖਿਓ ਤੁਸੀਂ, ਤੁਹਾਨੂੰ ਪਤਾ ਲੱਗੂਗਾ ਕਿ ਇਹ ਬੰਦਾ ਕਿੱਦਾਂ ਦਾ ਸੀਗਾ ਤੇ ਕਿੱਦਾਂ ਦੀਆਂ ਜਿਹੜੀਆਂ ਨੇ ਇੱਕ ਕਰਾਮਾਤਾਂ ਤਾਂ ਕਹਿ ਸਕਦੇ ਵੀ ਇਹਦੇ ਜਿਹੜੇ ਤਜਰਬੇ ਸੀਗੇ ਜੀਵਨ ਦੇ ਦੂਜਿਆਂ ਦੇ ਪ੍ਰਤੀ, ਉਹ ਲਾਹੇਵੰਦ ਵੀ ਸੀਗੇ ਤੇ ਰਹਿ ਵੀ ਗਏ, ਤੇ ਉਹ ਕਿਉਂ ਰਹੇ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਕੀ ਗੱਲਬਾਤ ਹੋਈ ਹੈ।
ਹੂੰ ਤੇ ਕਈ ਬੰਦੇ ਰਹਿ ਵੀ ਗਏ ਇਹਦੇ ਇਲਾਜ ਤੋਂ ਬਿਨਾਂ। ਹੂੰ
ਤੇ ਇਹ ਇਹ ਬੰਦੇ ਦਾ ਨਾਂ ਹੈਗਾ Edgar Cayce
ਤੇ Cayce, E D G A R C A Y S E, Edgar Cayce,
ਐਸੀ। ਹਾਂ, ਤੇ ਇਹ ਸੀਗਾ ਅਮਰੀਕਾ ਦਾ ਰਹਿਣ ਵਾਲਾ ਤੇ ਇਹਦਾ ਜਨਮ ਹੋਇਆ ਸੀਗਾ ਅਠਾਰਾਂ ਮਾਰਚ ਅਠਾਰਾਂ ਸੌ ਸਤੱਤਰ ਦੇ ਵਿੱਚ।
ਸਤੱਤਰ ਦੇ ਵਿੱਚ ਤੇ ਕੈਂਟਕੀ ਦਾ ਜੰਮਿਆ ਸੀ ਨਾ, ਕੈਂਟਕੀ,
ਤੇ ਇਹ ਇਹ ਕੈਂਟਾਕੀ, ਹਾਂ। ਤੇ ਅੱਜ ਤੋਂ ਲਾ ਲਓ ਤਕਰੀਬਨ ਇਹ ਹੋ ਗਿਆ ਵੀ ਤੇਈ ਤੇ ਚੌਵੀ, ਇੱਕ ਸੌ ਸੰਤਾਲੀ ਕੁ ਸਾਲ ਬਣਦੇ, ਡੇਢ ਕੁ ਸੌ ਸਾਲ ਪੁਰਾਣੇ ਜੰਮਿਆ ਪਹਿਲਾਂ।
ਡੇਢ ਸੌ ਸਾਲ ਪਹਿਲਾਂ। ਹੂੰ
ਤੇ ਵੀ ਬਾਹਲੀ ਇਹ ਵੀ ਨਹੀਂ, ਇਹਦੇ 'ਚ ਇਹ ਵੀ ਨਹੀਂ ਕਹਿ ਸਕਦੇ ਵੀ ਇਤਿਹਾਸ ਦੇ ਵਿੱਚ ਲਿਖਿਆ ਗਿਆ ਵੀ ਵੱਧ ਘੱਟ ਕਰਤਾ ਕੋਈ ਚੀਜ਼ ਨੂੰ, ਕਿਉਂਕਿ ਇਹ ਬਾਹਲੇ ਬੰਦੇ ਉਹਨਾਂ ਦੇ ਜਦੋਂ ਲਿਖੇ ਗਏ ਆ ਜਾਂ ਬੰਦੇ ਆਪਦੇ ਇੱਕ ਅੱਖੀਂ ਵੀ ਵੇਖਿਆ ਲੋਕਾਂ ਨੇ, ਤੇ ਉਹ ਵੀ ਜਿਉਂਦੇ ਸੀ ਜਦੋਂ ਲਿਖਿਆ, ਕਿਉਂਕਿ ਇਹ ਬਾਹਲੀ ਪੁਰਾਣੀ ਗੱਲ ਨਹੀਂ ਨਾ, ਜਿੱਦਾਂ ਇੱਕ ਸਰੋਤਾਂ ਦੇ ਆਧਾਰ 'ਤੇ ਗੱਲ ਕਰਦੇ ਇਹ ਤਾਂ ਹੁਣ
ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਸੈਂਚਰੀ ਪਹਿਲਾਂ ਦੀ ਗੱਲ ਹੈਗੀ ਇਹ, ਡੇਢ ਕੁ ਸੈਂਚਰੀ ਪਹਿਲਾਂ ਦੀ ਗੱਲ ਆ।
ਹਾਂ ਸੈਂਚਰੀ ਗੱਲ ਹੈ। ਹਾਂ, ਤੇ ਕਿਉਂਕਿ ਬੰਦੇ ਉਹਨੇ ਸਮੇਂ ਤੇ ਜਿਉਂਦੇ ਸੀਗੇ, ਫਿਰ ਲਿਖਤ ਆ ਜਿਹੜੀ ਜਾਂ ਜਿਹੜੇ ਪ੍ਰੈਕਟੀਕਲ ਵੇਖਿਆ ਜਿਨ੍ਹਾਂ ਨੇ ਸਾਹਮਣੇ।
ਜਿਉਂਦੇ ਸੀਗੇ ਜਿਨ੍ਹਾਂ ਨੇ, ਉਹਨਾਂ ਨੇ ਵੀ ਦੇਖਿਆ ਨਾ ਉਹ ਚੀਜ਼ਾਂ ਤੇ, ਕਿਉਂਕਿ ਜਿਹੜੇ ਬੰਦੇ ਠੀਕ ਹੋਏ ਨੇ ਤੇ ਉਹਨਾਂ ਨੇ ਵੀ ਦੱਸਿਆ ਹੈਗਾ ਨਾ ਆਪਣੇ ਅੱਗੇ ਲੋਕਾਂ ਨੂੰ ਵੀ ਅਸੀਂ ਅਸੀਂ ਆਹ ਬੰਦੇ ਤੋਂ ਠੀਕ ਹੋਏ ਸੀਗੇ ਤੇ ਆਹ ਬੰਦੇ ਨੇ ਉਹਨੇ ਜੜੀਆਂ ਬੂਟੀਆਂ ਤਿਆਰ ਕੀਤੀਆਂ ਸੀਗੀਆਂ।
ਹਾਂ ਹਾਂ ਹਾਂ, ਤੇ ਇੱਦਾਂ ਇੱਦਾਂ ਸਿਸਟਮ ਸਾਡਾ ਜਿਹੜਾ ਹੋਇਆ ਵਾ, ਤੇ ਉਹ ਇਹ ਕਰਕੇ ਇਹ ਚੀਜ਼ ਨੂੰ ਆਪਾਂ ਗਲਤ ਵੀ ਨਹੀਂ ਸਾਬਤ ਕਰ ਸਕਦੇ, ਪਰ ਵਿਗਿਆਨ ਨੇ ਇਹਨੂੰ ਹੋਰ ਹੋਰ ਤਰੀਕੇ ਨਾਲ ਵੀ ਲਿਆ ਵਾ।
ਹੂੰ
ਜੇ ਸਾਇ ਵਿਗਿਆਨੀਆਂ ਦੇ ਹਿਸਾਬ ਨਾਲ ਕਰੀਏ, ਉਹ ਫਿਰ ਤਰਕਸ਼ੀਲ ਵਾਲਾ ਬੁੱਧੀ ਵਾਲਾ ਕੰਮ ਹੋ ਜਾਂਦਾ, ਲੋਜਿਕ ਹੋਰ ਸਿਸਟਮ ਲਾ ਲੈਂਦੇ ਆ।
ਆ ਲੌਜੀਕ।
ਹਾਂ,
ਹੂੰ, ਕੋਈ ਲੌਜੀਕ ਲਾਉਂਦਾ ਕਿਸੇ ਤਰ੍ਹਾਂ ਲਾਉਂਦਾ ਹਨਾ, ਕੋਈ ਲੌਜੀਕ ਕਿਸੇ ਤਰ੍ਹਾਂ ਲਾਉਂਦਾ।
ਬਸ ਉਹਨੂੰ
ਕਈ ਕਈਆਂ ਦੇ ਹਿਸਾਬ ਨਾਲ ਬੰਦਾ ਸਹੀ ਹੈਗਾ ਉਹ, ਤੇ ਕਈ ਕਈ ਉਹਨੂੰ ਗਲਤ ਠਹਿਰਾਉਂਦੇ ਨੇ।
ਹਾਂ ਹਾਂ ਵੀ ਸਹੀ ਇਸ ਤਰੀਕੇ ਨਾਲ ਆ ਵੀ ਜਿਹਦੇ ਤਾਂ ਦਵਾਈ ਨਾਲ ਹੱਲ ਹੋ ਗਿਆ, ਉਹਦਾ ਸਾਰੇ ਹੀ ਉਹਨੂੰ ਰੱਬ ਹੀ ਮੰਨਦਾ ਇੱਕ ਹਿਸਾਬ ਨਾਲ।
ਹ ਹੱਲ ਹੋ ਗਿਆ। ਹੂੰ,
ਆਪਾਂ ਮੰਨਦੇ ਜਿਹਦੀ ਰੋਗ ਕਿਤੋਂ ਟੁੱਟਦਾ ਨਹੀਂ, ਆਪਾਂ ਅੱਜ ਵੀ ਵੇਖਦੇ ਹਾਂ ਤੇ ਉਹ ਕਿਤੇ ਮਾੜੀ ਮੋਟੀ ਛੋਟੀ ਜੜੀ ਬੂਟੀ ਨਾਲ ਵੀ ਹੱਲ ਹੋ ਜਾਏ ਤੇ ਉਹ ਬੰਦਾ ਰੱਬ ਹੀ ਮੰਨਦਾ ਉਹਨੂੰ।
ਬੰਦਾ ਰੱਬ ਹੀ ਮੰਨਦਾ।
ਹਾਂ, ਤੇ ਹੁਣ ਉਹ ਜਿਹੜੇ ਸਮਿਆਂ 'ਚ ਜਿਹਦਾ ਇਲਾਜ ਹੋ ਗਿਆ ਉਹ ਰੱਬ ਮੰਨਦਾ, ਤੇ ਦੂਜੇ ਜਿਨ੍ਹਾਂ ਦਾ ਕੋਈ ਰੁਕੇ ਉਹਦੇ ਨਾਲ ਕੋਈ ਸੰਬੰਧ ਨਹੀਂ ਸੀ, ਤਰਕ ਤਰਕ ਕਰਨੀ ਜਾਂ ਜਿਹਨੂੰ ਤਰਕ ਬੁੱਧੀ ਕਹਿ ਦਿੰਦੇ ਆ, ਲੌਜਿਕ, ਉਹ ਬੰਦੇ ਨੂੰ ਉਹਨੂੰ ਗਲਤੀ ਠਹਿਰਾਉਂਦੇ ਸੀ ਵੀ ਇਹਦੇ ਕੋਈ ਨਾ ਕੋਈ ਚਲਾਕੀ ਆ, ਕੋਈ ਆਪਦੀ ਕਲੈਵਰਨੈਸ ਆ, ਆਪਦਾ ਕੁਛ ਨਾ ਕੋਈ ਕਰਦਾ, ਕੋਈ ਨਾ ਇਹਦਾ ਸਿਸਟਮ ਹੈ ਕੋਈ ਅੰਦਰ।
ਹੂੰ ਹੂੰ।
ਪਰ ਇਹ ਹੁਣ ਉਹਨਾਂ ਸਮਿਆਂ ਦੇ ਵਿੱਚ ਆਪਾਂ ਵੇਖਦੇ ਹਾਂ, ਇਹ ਕਹਿੰਦੇ ਦਸ ਕੁ ਦਸ ਕੁ ਸਾਲ ਦਾ ਸੀਗਾ ਜਦੋਂ ਚਰਚ ਦੇ ਵਿੱਚ ਇਹਨੇ ਨੌਕਰੀ ਮਿਲੀ, ਜਿੱਦਾਂ ਸੇਵਾਦਾਰ ਸਾਂਭ ਸੰਭਾਲ ਜਿੱਦਾਂ ਆਪਾਂ ਕਹਿ ਦਿੰਦੇ ਹਾਂ।
ਜਦੋਂ ਉਹ ਸੈਂਕਸਟਨ ਬਣ ਗਿਆ ਸੀ, ਮਤਲਬ ਮੁਖੀ, ਜਿਵੇਂ ਆਪਾਂ ਮੁਖੀ ਵੀ ਕਹਿ ਦਿੰਦੇ ਹਾਂ ਉਹਨੂੰ, ਸੈਂਕਸਟਨ।
ਸੈਕਸਟਨ ਸੈਂਕਸਟਨ ਸੈਂਕਸਟਨ ਹਾਂ।
ਹਾਂ, ਦਸ ਸਾਲ ਦਾ ਸੀਗਾ ਅਠਾਰਾਂ ਸੌ ਅਠਾਸੀ ਦੇ ਵਿੱਚ,
ਹਾਂ, ਵੀ ਉਦੋਂ ਉਦੋਂ ਕੁ ਜੋ ਇਹਨੂੰ ਫਿਰ ਇੱਥੇ ਨੌਕਰੀ ਮਿਲੀ ਆ, ਉੱਥੇ ਫਿਰ ਇਹਨੇ ਕਿਸਾਨੀ ਦਾ ਕੰਮ ਵੀ ਕੀਤਾ,
ਪਰ ਉਹਦੇ ਵਿੱਚ ਵੀ ਅਸਫਲ ਰਿਹਾ ਹੈਗਾ ਇਹ।
ਉਹ 'ਚ ਵੀ ਫੇਲ ਹੋ ਗਿਆ। ਹਾਂ, ਉਹਨੂੰ ਇਹਨੂੰ ਅਸ- ਅਸਫਲ ਕਿਸਾਨ ਇੱਕ ਹਿਸਾਬ ਨਾਲ ਕਹਿ ਕਹਿ ਸਕਦੇ ਆ ਵੀ ਜਿਹੜਾ।
ਤੇ ਫਿਰ ਉਹਨੇ ਉਹ ਵੀ ਕੀਤਾ ਆਪਣਾ ਡਰਾਈ ਗੁੱਡਸ ਦਾ ਸਟੋਰ, ਜਿਵੇਂ ਸੁੱਕੇ ਮੇਵਿਆਂ ਦਾ ਵੀ ਇੱਕ ਕਾਰਖਾਨਾ ਖੋਲ੍ਹਿਆ ਹੋਇਆ ਸੀਗਾ।
ਹਾਂ, ਉਹ ਤੇ ਵੀ ਨਹੀਂ ਕਾਮਯਾਬ ਹੋਇਆ ਫਿਰ।
ਉਹਦੇ ਵਿੱਚ ਵੀ ਉਹਦੇ 'ਚ ਵੀ ਨਹੀਂ ਕਾਮਯਾਬ ਹੋਇਆ।
ਹਾਂ, ਤੇ ਇਹ ਅੱਗੇ ਫਿਰ ਇਦਾਂ ਇਹਦਾ ਜੀਵਨ ਚੱਲਦਾ ਚੱਲਦਾ ਫਿਰ ਇਹ ਇਹ ਜਾਂਦਾ ਸ਼ਹਿਰ ਛੱਡ ਕੇ ਵੀ ਜਾਂਦਾ ਹਨਾ, ਇਹ ਹੋਰ ਸ਼ਹਿਰ 'ਚ ਚੱਲ ਜਾਂਦਾ ਤੇ ਫੇਰ ਉੱਥੋਂ ਫੇਰ ਉਹਨੂੰ ਵਾਪਸ ਆਉਣਾ ਪੈਂਦਾ ਕਿਉਂਕਿ ਉੱਧਰ ਵੀ ਕਾਮਯਾਬ ਨਹੀਂ ਹੁੰਦਾ।
ਸ਼ਹਿਰ ਛੱਡ ਕੇ ਵੀ ਜਾਂਦਾ
ਉੱਧਰ ਕਿਤਾਬਾਂ ਵਾਲੀ ਦੁਕਾਨ ਤੇ ਸ਼ਾਇਦ ਮਤਲਬ ਕੰਮ ਕਰ,
ਆਪਣੇ ਫਿਰ। ਹਾਂ, ਤੇ ਫਿਰ ਕਿਤਾਬਾਂ ਵਾਲੀ ਦੁਕਾਨ ਤੇ ਕੰਮ ਕਰਦਾ ਤੇ ਇੱਕ ਬੂਟਾਂ ਵਾਲੀ ਦੁਕਾਨ ਤੇ, ਬੂਟ, ਹਾਂ, ਬੂਟਾਂ ਵਾਲੀ ਦੁਕਾਨ ਦੇ ਉੱਤੇ।
ਬੂਟਾਂ ਵਾਲੀ ਤੇ। ਹਾਂ, ਕਿਉਂਕਿ ਉਹਨਾਂ ਸਮਿਆਂ ਦਾ ਦੌਰ ਜਿਹੜਾ ਅਮਰੀਕਾ ਦਾ ਸੀ ਉਹ ਸ਼ੁਰੂ ਹੀ ਹੋਇਆ ਸੀ ਨਾ ਇੱਧਰ ਫੈਸ਼ਨ ਵਾਲੇ ਪਾਸੇ ਉੱਨੀ ਸੌ ਦੇ ਆਸ-ਪਾਸ ਇੱਥੇ ਕਿ ਜੇ ਉਦੋਂ ਥੋੜ੍ਹੀ ਜਿਹੀ ਪ੍ਰੋਡਕਟੀਵਿਟੀ ਜਾਂ ਆਹ ਆਉਣ ਲੱਗ ਗਈ ਸੀ ਨਾ, ਤੇ ਉਦੋਂ ਫਿਰ ਇਹ ਬ- ਉੱਥੇ ਕਿਤਾਬਾਂ ਦੇ ਕੰਮ ਕਰਦਾ।
ਹੂੰ, ਸਾਰੀ ਬਦਲਣ ਲੱਗੀ ਸੀਗੀ। ਹੂੰ।
ਫਿਰ ਇਹ ਹੌਲੀ ਹੌਲੀ ਜਿੱਦਾਂ ਉੱਥੇ ਉੱਥੇ ਵੀ ਨਹੀਂ ਕਾਮਯਾਬ ਹੁੰਦਾ, ਕੋਈ ਅੱਗੇ ਨਹੀਂ ਵੱਧਦਾ, ਫਿਰ ਵਾਪਸ ਆਪਦੇ ਪਿਓ ਕੋਲੇ ਆ ਕੇ ਰਹਿਣ ਲੱਗ ਜਾਂਦਾ।
ਪਿਓ ਕੋਲੇ ਆ ਜਾਂਦਾ। ਪਿਓ ਉਹਦਾ ਸੀਗਾ ਇੰਸ਼ੋਰੈਂਸ ਸੀਗਾ ਵੇਚਦਾ ਉਹ।
ਇਹਦੇ ਪਿਓ ਦਾ ਨਾਂ ਇਹਦੇ ਪਿਓ ਦਾ ਨਾਂ ਸੀ ਲੈਸਲੀ ਕੋ ਕਰਕੇ, ਲੈਸਲੀ ਕਾਈਸੀ।
ਲੈਸਲੀ ਕੈਸੀ, ਲੈਸ ਹਾਂ, ਲੈਸਲੀ ਕੈਸੀ।
ਲੈਸਲੀ ਕਾਈਸੀ, ਹਾਂ। ਹਾਂ
ਤੇ ਪਿਓ ਆਪਣੇ ਪਿਓ ਦੇ ਨਾਲ ਲੱਗਦਾ ਇਹ। ਤੇ ਫਿਰ ਥੋ ਅਚਾਨਕ ਕੁਛ ਕੁ ਸਮੇਂ ਬਾਅਦ ਇਹਦੀ ਆਵਾਜ਼ ਚਲੀ ਜਾਂਦੀ ਆ,
ਹਾਂ, ਆਵਾਜ਼ ਚਲੀ ਜਾਂਦੀ ਇਹਦੀ ਅ, ਸਾਲ ਕੁ ਲਈ, ਇੱਕ ਸਾਲ ਲਈ ਆਵਾਜ਼ ਚਲੀ ਜਾਂਦੀ ਹੈ
ਇੱਕ ਸਾਲ ਲਈ ਆਵਾਜ਼ ਚਲੀ ਜਾਂਦੀ ਆ। ਤੇ ਫਿਰ ਉਹ ਜਾਂਦਾ ਗਾ ਆਪਣਾ ਕੰਮ ਲੱਭਦਾ ਫੋਟੋਗ੍ਰਾਫਿਕ ਸਟੂਡੀਓ ਦੇ ਵਿੱਚ।
ਜਦੋਂ ਆਵਾਜ਼ ਤੋਂ ਬਾਅਦ ਚੋਂ।
ਆਵਾਜ਼ ਤੋਂ ਬਾਅਦ ਚੋਂ ਆਵਾਜ਼ ਤੋਂ ਬਾਅਦ ਚੋਂ ਜਦੋਂ ਉਹ ਕੰਮ ਲੱਭਦਾ ਫੋਟੋਗ੍ਰਾਫਿਕ ਸਟੂਡੀਓ ਦੇ ਵਿੱਚ, ਕਿਉਂਕਿ ਕੰਮ ਤਾਂ ਕਰਦਾ ਹੀ ਹੁੰਦਾ ਉਹ, ਤੇ ਉਹਦੇ ਵਿੱਚ ਮਤਲਬ ਜਿਵੇਂ ਆਪਾਂ ਕਹਿ ਦਈਏ ਕੁਦਰਤੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਆਪਾਂ ਅੱਜ ਅੱਜ ਕੱਲ੍ਹ ਜਿਵੇਂ ਆਪਾਂ ਫੋਟੋ ਖਿੱਚਦੇ ਹਾਂ ਨਾ, ਆਪਾਂ ਨੂੰ ਆਪਣੇ ਚੀਜ਼ਾਂ ਕਈ ਦਿਮਾਗ 'ਚ ਨਹੀਂ ਰਹਿੰਦੀਆਂ, ਪਰ ਆਪਣੇ ਫੋਟੋ ਦਿਮਾਗ ਦੇ ਵਿੱਚ ਰਹਿ ਜਾਂਦੀ ਆ।
ਹਾਂ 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 ਹਾਂ
ਜੋ ਕੁਝ ਫੋਟੋ 'ਤੇ ਲਿਖਿਆ ਹੁੰਦਾ ਆਪਣੇ ਉਹ ਦਿਮਾਗ ਦੇ ਵਿੱਚ ਰਹਿ ਜਾਂਦਾ ਹਨਾ।
ਹਾਂ,
ਤੇ ਉਹਨੂੰ ਕੁਦਰਤੀ ਖਿਆਲ ਆਇਆ ਵੀ ਮੇਰੀ ਫੋਟੋਗ੍ਰਾਫਿਕ ਮੈਮਰੀ ਬਹੁਤ ਤੇਜ਼ ਹੈਗੀ,
ਤੇਜ਼ ਹੈ। ਹਾਂ, ਵੀ ਅਨਕੌਂਸ਼ੀਅਸ ਮਾਈਂਡ 'ਚ ਸਾਰਾ ਉਹ ਜਿਹੜਾ ਸਟੋਰ ਹੋਈ ਜਾਂਦਾ।
ਅਨਕੌਂਸ਼ੀਅਸ ਮਾਈਂਡ ਦੇ ਵਿੱਚ।
ਹਾਂ, ਅੱਛਾ, ਉਹਨੂੰ ਫੋਟੋਜੈਨਿਕ ਕਹਿ ਸਕਦੇ, ਕੀ ਕਹਿੰਦੇ ਇੱਕ ਹੈਗਾ ਨਾ ਕੋਈ ਫੋਟੋਜੈਨਿਕ ਮੈਮਰੀ, ਕੋਈ ਇੱਦਾਂ ਦਾ ਸ਼ਬਦ ਹੈਗਾ।
ਹੂੰ ਜਿਹੜੀ ਆਪਾਂ ਕਹਿ ਫੋ ਫੋਟੋ ਹਾਂ, ਫੋਟੋਜੈਨਿਕ ਮੈਮਰੀ, ਫੋਟੋਗ੍ਰਾਫਿਕ ਮੈਮਰੀ ਵੀ ਕਹਿ ਸਕਦੇ, ਫੋਟੋਗ੍ਰਾਫਿਕ ਮੈਮਰੀ ਵੀ ਕਹਿ ਦਿੰਦੇ ਆਪਾਂ ਨੂੰ।
ਹਾਂ, ਆ ਫੋਟੋਗ੍ਰਾਫਿਕ, ਹਾਂ ਇਹ ਹੈ।
ਤੇ ਫੋਟੋਗ੍ਰਾਫਿਕ ਮੈਮਰੀ ਮਤਲਬ ਉਹਦੇ ਅਚਾਨਕ ਆਇਆ ਦਿਮਾਗ ਦੇ ਵਿੱਚ ਵੀ ਮੇਰੀ ਜਿਹੜੀ ਇਹ ਹੈਗੀ ਫੋਟੋਗ੍ਰਾਫਿਕ ਮੈਮਰੀ ਸਟੋਰ ਕਰਨ ਦੀ, ਦਿਮਾਗ ਦੇ ਵਿੱਚ ਉਹਨੂੰ ਯਾਦ ਰੱਖਣ ਦੀ ਸ਼ਮਤਾ ਬਹੁਤ ਜ਼ਿਆਦਾ ਹੈਗੀ
ਜ਼ਿਆਦੇ, ਬਹੁਤ ਜ਼ਿਆਦੇ ਆ, ਹਾਂ। ਤੇ ਇਹ ਪਰਮਾਤਮਾ ਵੱਲੋਂ ਹੀ ਹੁੰਦੀ ਹੈ। ਕਿਸੇ ਦਾ ਬੰਦਾ ਜ਼ੋਰ ਵੀ ਲਾਉਂਦਾ ਹੈ ਹਰ ਸਮੇਂ, ਇਹ ਕਿਸੇ ਬੰਦਾ ਜ਼ੋਰ ਦਾ ਹਰ ਪਾਸੇ ਲੱਗਾ ਵੀ ਕੋਈ ਕਿਹੜੇ ਪਾਸੇ ਕਾਮਯਾਬ ਹੋਣ ਨੂੰ, ਪਰ ਉਹ ਬੰਦਾ ਸਫਲ ਨਹੀਂ, ਸਾਰੇ ਥੋੜ੍ਹੀ ਹੁੰਦੀ ਆ।
ਕਿਸੇ ਵੱਲੋਂ। ਹਾਂ, ਹੂੰ ਸਾਰੇ ਨਹੀਂ ਸਫਲ ਹੁੰਦੇ। ਕੋਈ ਬੰਦਾ ਕਿਸੇ ਚੀਜ਼ ਦੇ ਵਿੱਚ ਹਨਾ ਸਫਲ ਹੁੰਦਾ ਜ਼ਿਆਦਾ ਹਨਾ, ਕੋਈ ਬੰਦਾ ਕਿਸੇ ਚੀਜ਼ ਦੇ ਵਿੱਚ ਹੁੰਦਾ।
ਹਾਂ ਹਾਂ,
ਹਰ ਇੱਕ ਬੰਦੇ ਦੀ ਇੱਕ ਸਪੈਸ਼ਲਿਟੀ ਆ ਕਿਸੇ, ਹਰ ਇੱਕ ਬੰਦੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਗੁਣ ਆ ਹਨਾ, ਕੋਈ ਕਿਸੇ ਤਰ੍ਹਾਂ ਦਾ ਗੁਣ ਆ।
ਬਸ ਇੱਦਾਂ ਇੱਦਾਂ ਹੀ ਆ ਫਿਰ ਫਿਰ ਇਹਦੀ ਇੱਦਾਂ ਇੱਦਾਂ ਚੱਲਦਾ ਸਮਾਂ, ਤੇ ਇਹ ਕਹਿੰਦੇ ਵੀ ਇੱਦਾਂ ਚੱਲਦਾ, ਕੋਈ ਤੇ ਕੰਮ ਕਾਰ ਬਦਲਦਾ, ਕਿਤੇ ਕਿਹੜਾ ਬਦਲਦਾ, ਤੇ ਫਿਰ ਫੇਲ ਹੁੰਦਾ ਹੁੰਦਾ।
ਹੂੰ ਹੂੰ
ਫਿਰ ਇਹਦੇ ਵੱਜਦੀ ਸੱਟ, ਇਹ ਦਰਖਤ 'ਤੇ ਕੋਈ ਕਰਦਾ, ਕੋਈ ਆਪਦਾ ਕੰਮ ਕਾਰ ਕਰਦਾ ਹੁੰਦਾ ਤੇ ਉੱਥੋਂ ਡਿੱਗ ਪੈਂਦਾ, ਉਹ ਉਦੋਂ ਬੇਹੋਸ਼ ਹੋ ਜਾਂਦਾ।
ਸੱਟ ਵੱਜਦੀ, ਹਾਂ। ਰੀੜ੍ਹ ਦੀ ਹੱਡੀ ਤੇ ਵੱਜਦੀ ਹੈ ਨਾ ਸੱਟ ਉਹਦੀ।
ਰੀੜ੍ਹ ਦੀ ਹੱਡੀ 'ਤੇ ਸੱਟ ਵੱਜਦੀ ਹੈ ਤੇ ਉਹ ਕਿਸੇ ਸ ਜਾਂਦਾ ਫਿਰ ਸਿਸਟਮ ਦੇ ਨਾਲ ਆਪਦੇ ਡਾਕਟਰ ਕੋਲ ਲੈ ਕੇ ਜਾਂਦੇ ਹਸਪਤਾਲ ਦੇ ਵਿੱਚ, ਤੇ ਡਾਕਟਰ ਕਹਿੰਦੇ ਵੀ ਇਹਦੇ ਬਚਣ ਦੇ ਚਾਂਸ ਨਹੀਂ ਹੈਗੇ।
ਹੂੰ
ਆਪਦਾ ਉਹ ਜ਼ੋਰ ਅਜ਼ਮਾਇਸ਼ ਲਾਉਂਦੇ ਆ ਵੀ ਇਲਾਜ ਕਰਨ ਦਾ, ਪਰ ਡਾਕਟਰ ਕਹਿੰਦੇ ਵੀ ਨਹੀਂ, ਹੁਣ ਨਹੀਂ ਹੈ, ਥੋੜ੍ਹੇ ਘੰਟੇ ਹੀ, ਹਾਂ ਥੋੜ੍ਹੇ ਘੰਟੇ ਹੀ ਆ।
ਵੀ ਹੁਣ ਨਹੀਂ, ਵੀ ਡਾਕਟਰ ਕਿੰਨੇ ਕਹਿੰਦੇ ਹੁੰਦੇ ਨੇ ਵੀ ਵੀਹ ਘੰਟੇ ਹਨਾ, ਵੀਹ ਵੀ ਵੀਹ ਘੰਟਿਆਂ ਦਾ ਮਹਿਮਾਨ ਆ ਇਹ, ਤੇ ਵੀਹ ਘੰਟੇ ਵੀ ਇਹ ਤੋਂ ਬਾਅਦ ਨਹੀਂ ਇਹਦੀ ਉਮਰ ਹੈਗੀ।
ਹਾਂ, ਵੀ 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 ਜੇ ਜਿਉਂਦਾ ਵੀ ਰਹਿ ਗਿਆ ਤੇ ਇਹਨੇ ਪਾਗਲ ਹੋ ਜਾਣਾ ਵਾ, ਤੇ ਇਸ ਤਰ੍ਹਾਂ ਇਸ ਹੱਦ ਤੱਕ ਪਾਗਲ ਹੋ ਜਾਣਾ ਕਿ ਜਿਉਂਦਿਆਂ ਨਾਲੋਂ ਵੀ ਮਾੜਾ ਹੋ ਜਾਊਗਾ।
ਪਾਗਲ ਹੋ ਜਾਣਾ, ਹਾਂ, ਜਿਉਂਦਿਆਂ ਨਾਲੋਂ ਵੀ ਮਾੜਾ।
ਹਾਂ, ਵੀ ਜਿਹੜੇ ਆਮ ਆਮ ਪਾਗਲਾਂ ਨਾਲੋਂ ਵੀ ਅ- ਅੱਗੇ ਦੀ ਵੱਧ ਜਾਣਾ, ਅੱਗੇ ਚੱਲ ਜਾਣਾ ਵਾ। ਤੇ ਕਿਉਂਕਿ ਉਹਦਾ ਕਾਰਨ ਇਹ ਆ ਵੀ ਉਹ ਬੇਹੋਸ਼ੀ ਦੇ ਵਿੱਚ ਐਸਾ ਚੱਲ ਗਿਆ ਕਿ ਜਿਹੜੇ ਆਪਣੇ ਦਿਮਾਗ ਦੇ ਜਿਹੜੇ ਤੰਤੂ, ਜਿਹਨਾਂ ਨੂੰ ਆਪਾਂ ਟਿਸ਼ੂ ਕਹਿ ਦਿੰਦੇ ਹਾਂ ਜਾਂ
ਨਿਊ ਆਹ ਨਿਊਰੋਨ ਜੇ ਜਿਹੜੇ ਹੁੰਦੇ ਨੇ।
ਨਿਊਰੋਨਸ ਕਹਿ ਦਿੰਦੇ ਹਾਂ, ਉਹਨਾਂ ਨੂੰ ਜਿਹੜੇ ਉਹ ਉਹ ਉਹਨਾਂ ਤੱਕ ਅਸਰ ਪਹੁੰਚ ਗਿਆ, ਉਹ ਕੰਮ ਕਰਨੋਂ ਬੰਦ ਕਰੀ ਜਾਂਦੇ ਸੀਗੇ ਜੋ ਡਾਕਟਰਾਂ ਨੇ ਉਹਦੇ ਉਹਦੇ ਵਿੱਚ ਵੇਖਿਆ।
ਹੂੰ ਹੂੰ
ਤੇ ਉਹਨਾਂ ਨੂੰ ਇਹ ਸੀ ਵੀ ਇੱਕ ਤਾਂ ਇਹ ਬਚਦਾ ਨਹੀਂ, ਦੂਜੀ ਗੱਲ ਜੇ ਬਚ ਗਿਆ ਤੇ ਉਹ ਇਸ ਹੱਦ ਤੱਕ ਪਾਗਲ ਹੋ ਜਾਣਾ।
ਤਾਂ ਪਾਗਲ ਹੋ ਜਾਣਾ ਉਹਦਾ ਵੀ, ਮਰਿਆਂ ਤੋਂ ਵੀ ਉਹਦਾ ਜ਼ਿਆਦਾ ਖਰਾਬ ਆ ਕੰਮ।
ਤੇ ਉਹਦਾ ਉਹ ਕਹਿੰਦੇ ਵੀ ਇਹਦੇ ਨਾਲ ਤਾਂ ਚੰਗਾ ਮਰ ਹੀ ਜਾਵੇ। ਹਾਂ, ਤੇ ਉਹ ਮਰ ਜਾਵੇ।
ਹਾਂ,
ਇਹ ਗੱਲ ਮੈਨੂੰ ਲੱਗਦਾ ਸ਼ਾਇਦ ਅਠਾਰਾਂ ਸੌ ਬਾਨਵੇਂ ਦੇ ਕਰੀਬ ਦੀ ਗੱਲ ਹੁੰਦੀ ਆ।
ਅਠਾਰਾਂ ਸੌ ਬਾਨਵੇਂ ਦੀ।
ਤੇ ਉਹ ਜਦੋਂ ਕਹਿੰਦੇ ਆ ਵੀ ਇਹ ਬਚੇ, ਇਹ ਇਹਨੇ ਬਚਣਾ ਨਹੀਂ ਹੈਗਾ, ਤੇ ਉਹ ਜਾਣ ਲੱਗਦੇ ਆ, ਤੇ ਉਹ ਇੱਕ ਉਹ ਦੀ ਬੇਹੋਸ਼ੀ ਦੇ ਵਿੱਚ ਉੱਠਦਾ, ਵੀ ਉੱਠਦਾ ਇਸ ਹਿਸਾਬ ਨਾਲ ਕਿ
ਦਸ ਘੰਟੇ ਪਤਾ ਨਹੀਂ ਉਦੋਂ ਹੀ ਉੱਠਦਾ, ਪਤਾ ਨਹੀਂ ਦਸ ਘੰਟੇ ਬਾਅਦ ਉੱਠਦਾ।
ਥੋੜ੍ਹੇ ਕੁ ਟਾਈਮ ਬਾਅਦ, ਹਾਂ, ਜਦੋਂ ਜਾਣ ਲੱਗਦੇ ਉਦੋਂ ਉਹਦੇ ਉਹਦੇ ਆਸ-ਪਾਸ ਉੱਠਦਾ ਵਾ ਕਿਤੇ, ਕਹਿੰਦਾ ਉਹ ਫਿਰ ਆ- ਉਹ ਉਹਨਾਂ ਦੱਸਦਾ ਵੀ ਮੈਂ ਦਰਖਤ ਤੋਂ ਡਿੱਗ ਪਿਆ ਸੀ, ਮੇਰੀ ਰੀੜ੍ਹ ਦੀ ਹੱਡੀ 'ਚ, ਜਿੱਦਾਂ ਆਪਾਂ ਨੋਰਮਲ ਨੀਚੇ ਉੱਠ ਕੇ ਗੱਲ ਕਰਨ ਲੱਗ ਜਾਂਦੇ, ਇੱਦਾਂ ਉਹ ਬੇਹੋਸ਼ੀ 'ਚ ਉੱਠ ਕੇ ਗੱਲ ਕਰਨ ਲੱਗਦਾ।
ਹਾਂ, ਥੋੜੇ ਬੇਹੋਸ਼ੀ ਦੇ ਵਿੱਚ।
ਉਹ ਕਹਿੰਦਾ ਵੀ ਮੇਰੇ ਇੱਦਾਂ ਆਇਆ, ਮੈਂ ਦਰਖਤ ਤੋਂ ਡਿੱਗ ਪਿਆ ਤਾਂ ਮੇਰੀ ਰੀੜ੍ਹ ਦੀ ਹੱਡੀ ਤੇ ਸੱਟ ਵੱਜ ਗਈ, ਤੇ ਆਹ ਜੜੀ ਬੂਟੀਆਂ ਦੇ ਨਾਂ ਦੱਸੇ ਉਹਨੇ।
ਹੂੰ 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 ਤੀਆਂ ਨੇ ਤੇ ਸਾਰਾ ਕੁਝ ਦੱਸਿਆ ਉਹਨੇ ਵੀ ਆਹ ਚੀਜ਼ਾਂ ਮੈਨੂੰ ਤੁਸੀਂ ਇਹਦੀ ਦਵਾਈ ਬਣਾ ਕੇ ਲਿਆ ਦਿਓ ਤੇ ਮੈਂ ਠੀਕ ਹੋ ਜਾਊਂਗਾ ਹਨਾ।
ਹਾਂ, ਸਹੀ ਗੱਲ, ਸਾਰਾ ਉਹਨੇ ਵੇਰਵਾ ਦਿੱਤਾ।
ਹੂੰ
ਉਹ ਐਂ ਜਿੱਦਾਂ ਆਪਾਂ ਨੋਰਮਲ ਨੀਂਦ 'ਚੋਂ ਉੱਠ ਕੇ ਇੱਕ ਹਿਸਾਬ ਨਾਲ ਗੱਲ ਕਰਦੇ, ਇੱਦਾਂ ਗੱਲ ਕਰਕੇ ਉਹ ਕਹਿੰਦਾ ਵੀ ਆਹ ਜੜੀ ਬੂਟੀਆਂ ਮੈਂ ਦੇਵਾਂਗੇ ਤੇ ਮੈਂ ਠੀਕ ਹੋ ਜਾਊ।
ਠੀਕ ਹੋ ਜਾਊਂਗਾ।
ਡਾਕਟਰ ਹੈਰਾਨ ਹੋ ਗਏ ਵੀ ਇਹ ਚੀਜ਼ਾਂ ਦਾ ਤਾਂ ਸਾਨੂੰ ਇਹ ਅਸੀਂ ਮੰਨਦੇ ਹੀ ਨਹੀਂ ਵੀ ਇਹ ਜਿਹੜੀਆਂ ਜੜੀ ਬੂਟੀਆਂ ਨੇ ਦੱਸੀਆਂ ਵੀ ਇਹਦਾ ਹੱਲ ਹੋਊਗਾ, ਵੀ ਇਹ ਚੀਜ਼ ਨਾਲ ਆਹ ਇਲਾਜ ਹੋ ਸਕਦਾ ਇਹਦੀ ਰੀੜ੍ਹ ਦੀ ਹੱਡੀ ਦਾ।
ਹੂੰ
ਤੇ ਦੂਜੀ ਗੱਲ ਇਹ ਹੈ, ਡਾਕਟਰ ਇਹ ਕਹਿੰਦੇ ਵੀ ਇਹ ਬੰਦੇ ਨੂੰ ਇਸ ਇਹ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਇਹ ਬੰਦੇ ਨੂੰ ਇੰਨਾ ਗਿਆਨ ਹੋਵੇ ਵੀ ਇਹ ਜੜੀ ਬੂਟੀਆਂ ਦਾ, ਸਾਨੂੰ ਨਹੀਂ ਇੰਨਾ ਪਤਾ ਵੀ ਜਿੰਨਾ ਇਹ ਦੱਸ ਗਿਆ।
ਹੂੰ ਹੂੰ
ਤੇ ਫਿਰ ਵੀ ਡਾਕਟਰਾਂ ਨੇ ਚਲੋ ਇੱਕ ਬੰਦਾ ਸੋਚਦਾ ਵੀ ਅਲਟਰਨੇਟਿਵ ਸਬਸਟੀਟਿਊਟ ਵੇਖਦੇ ਵੀ ਕਰਕੇ ਵੀ ਜੇ ਮਰਦਾ ਕੀ ਨਹੀਂ ਕਰਦਾ।
ਨਾਲੇ ਉਹੀ ਆ, ਮਰਦਾ ਬੰਦਾ ਕਹਿੰਦੇ ਨਹੀਂ ਹੁੰਦੇ ਵੀ ਅੱਕ ਵੀ ਚੱਬਦਾ,
ਹਾਂ, ਮਰਦਾ ਫਿਰ ਬੰਦਾ ਕੀ ਨਹੀਂ ਕਰਦਾ, ਫਿਰ ਜੋ ਦਵਾਈ ਕੌੜੀ ਮਿੱਠੀ ਸਾਰੀ ਲੈਣੀ ਪੈਂਦੀ ਆ।
ਸਾਰੀ ਲੈਣੀ ਪੈਂਦੀ ਆ।
ਹਾਂ, ਤੇ ਫਿਰ ਜ਼ੋਰ ਤਾਂ ਬਹੁਤ ਲੱਗਦਾ। ਤੇ ਫਿਰ ਬੰਦਾ ਇਦਾਂ ਸੋਚਦੇ, ਕਹਿੰਦੇ ਵੀ ਚਲੋ ਡਾਕਟਰਾਂ ਨੇ ਵਿਚਾਰ ਕੀਤਾ ਵੀ ਕਰ ਲੈਣਾ ਚਾਹੀਦਾ ਇਲਾਜ ਹੈ, ਵੀ ਬੰਦਾ ਮਰਦਾ ਤਾਂ ਮਰਨਾ ਤਾਂ ਹੈਗਾ ਹੀ ਹੈਗਾ, ਭਾਵੇਂ ਕਿਸੇ ਦਵਾਈ ਨਾਲ ਦੇ ਕੇ ਉਹ ਵੀ ਮਰਨਾ ਹੀ ਆ।
ਜੇ ਉਹ ਇੱਕ ਤਰ੍ਹਾਂ ਦਾ ਉਹਨਾਂ ਦਾ ਐਕਸਪੈਰੀਮੈਂਟ ਵੀ ਹੋ ਜਾਊਗਾ ਨਾ, ਵੀ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਬੰਦਾ ਬਚੂਗਾ ਕਿ ਨਾ।
ਐਕਸਪੈਰੀਮੈਂਟ ਹੋ ਗਿਆ, ਹਾਂ। ਹਾਂ, ਬਸ ਹਾਂ, ਵੀ ਦਵਾਈਆਂ ਦੀ ਖੋਜ ਹੀ ਗੱਲ ਲਾ ਲਈਏ ਇੱਕ ਹਿਸਾਬ ਦੀ, ਵੀ ਆਹ ਚੀਜ਼ ਦਾ ਇਲਾਜ ਇਹਦੇ ਨਾਲ ਹੋ ਸਕਦਾ। ਉਹਨਾਂ ਨੇ ਐਕਸਪੈਰੀਮੈਂਟ ਦੇ ਤੌਰ ਤੇ ਜੋ ਵੀ ਸੋਚਿਆ, ਤੇ ਉਹਨਾਂ ਨੇ ਅੱਗੇ ਫਿਰ ਵੀ ਉਹ ਜੜੀ ਬੂਟੀਆਂ ਕੀਤੀਆਂ, ਆਪਦਾ ਜੋ ਉਹਦਾ ਪੇਟੈਂਟ ਫਾਰਮੂਲਾ ਬਣਾਇਆ ਤੇ ਉਹ ਉਹਨੂੰ ਦੇਤਾ।
ਐਕਸਪੈਰੀਮੈਂਟ ਕੀਤਾ ਇੱਕ। ਹੂੰ ਸਾਰਾ ਤਿਆਰ ਕੀਤਾ।
ਉਹ ਕਹਿੰਦੇ ਵੀ ਠੀਕ ਹੋ ਗਿਆ ਥੋੜੇ ਘੰਟਿਆਂ ਬਾਅਦ, ਥੋੜ੍ਹੇ ਪੰਜ ਛੇ ਆ ਮਤਲਬ ਦਸ ਘੰਟੇ ਬਾਅਦ ਉੱਠ ਕੇ ਨਾਰਮਲ ਹੋ ਗਿਆ।
ਦਸ ਘੰਟਿਆਂ ਬਾਅਦ ਠੀਕ ਹੋ ਗਿਆ ਸੀਗਾ, ਦਸ ਘੰਟਿਆਂ ਬਾਅਦ।
ਉਹ ਜਦੋਂ ਨਾਰਮਲ ਫਿਰ ਵਾਰਤਾਲਾਪ ਕੀਤੀ, ਗੱਲਬਾਤ ਹੋਈ, ਤੇ ਉਹ ਕਹਿੰਦਾ ਵੀ ਮੈਨੂੰ ਤਾਂ ਕੋਈ ਪਤਾ ਹੀ ਨਹੀਂਗਾ ਕਿਸੇ ਚੀਜ਼ ਦਾ।
ਹੂੰ ਉਹੀ ਮੈਨੂੰ ਲੱਗਦਾ ਉਹ ਕਿਤਾਬਾਂ ਵਾਲੀ ਦੁਕਾਨ ਤੇ ਕੰਮ ਕਰ ਉਹਦੇ ਕਾਰਨ ਕਰਕੇ ਉਹਦੀ ਫੋਟੋਗ੍ਰਾਫਿਕ ਮੈਮਰੀ ਸਹੀ ਸੀ ਹਨਾ, ਮਤਲਬ।
ਪਰ ਗੱਲ ਇਹ ਹਾਂ ਹੈ ਤਾਂ ਗੱਲ ਸਹੀ ਹੈ, ਪਰ ਇਹਦੇ ਤੇ ਇਹ ਹੈ ਨਾ ਵੀ ਸਹਿਮ ਦੂਜੀ ਵੀ ਜੇ ਫੋਟੋਗ੍ਰਾਫਿਕ ਆ, ਹੁਣ ਜੜੀ ਬੂਟੀਆਂ ਦਾ ਗਿਆਨ ਨਹੀਂ ਨਾ ਉਹਦੇ ਨਾਲ ਵੀ ਫੋਟੋਆਂ, ਇਹ ਥੋੜੀ ਵੀ ਮੈਡੀਕਲ ਦੇ ਬਾਰੇ ਹੀ ਫੋਟੋਆਂ ਖਿੱਚਦਾ ਹੋਊਗਾ, ਵੀ ਫੋਟੋਆਂ ਤਾਂ ਖਿੱਚਦਾ ਮੰਨ ਲੈ, ਫੋਟੋਆਂ ਖਿੱਚਦਾ, ਪਰ ਇਹ ਥੋੜੀ ਆ ਵੀ ਉਹ ਸਾਰੀ ਜਿੰਨੀਆਂ ਫੋਟੋਆਂ ਨੇ ਸਾਰੀਆਂ ਇਹਦੇ ਰਿਲੇਟਡ ਹੀ ਖਿੱਚੀਆਂ, ਵੀ ਆਪਾਂ ਕਹਿ ਦਈਏ ਜਿੱਦਾਂ ਜਾਂ ਜੜੀ ਬੂਟੀਆਂ ਦੇ ਲਾ ਲਈਏ ਜਾਂ ਮੈਡੀਕਲ ਜਾਂ ਫਾਰਮੇਸੀ ਦੇ ਰਿਲੇਟਡ, ਕਿਉਂਕਿ ਉਹਨਾਂ ਸਮੇਂ 'ਚ ਕੈਮਰੇ ਵੀ ਕਿਤੇ ਕਿੰਨੇ ਕੁ ਅੱਜ ਤੋਂ ਸੌ ਸਵਾ ਸਾਲ ਆ ਵੀ ਸੀਗੇ, ਪਰ ਇੰਨੇ ਵਿਕਸਿਤ ਨਹੀਂ ਨਾ ਹੋਏ ਸੀਗੇ ਜਿੱਦਾਂ ਕਹਿ ਲਈਏ।
ਹੂੰ ਕਿਆ ਟਾਵਾਂ ਟਾਵਾਂ ਹੀ ਸੀਗੇ ਕੈਮਰੇ। ਹਾਂ,
ਤੇ ਉਹ ਫਿਰ ਸਾਰੀਆਂ ਫੋਟੋ ਖਿੱਚਦਾ ਸੀਗਾ, ਤੇ ਹੋ ਸਕਦਾ ਇਹ ਚੀਜ਼ ਦਾ, ਪਰ ਇੱਕ ਰੱਬੀ ਕਹਿ ਸਕਦੇ ਆ।
ਰੱਬੀ ਗਿਆਨ ਸੀ ਉਹਨੂੰ ਸਾਰਾ ਜੜੀਆਂ ਬੂਟੀਆਂ ਦਾ ਹਨਾ, ਜੋ ਮਤਲਬ ਵੀ ਜੋ ਕੁਝ ਵੀ ਸੀਗਾ ਇੱਕ ਕੁਦਰਤੀ ਰੱਬ ਵੱਲੋਂ ਹੀ ਸੀਗਾ ਉਹ।
ਹਾਂ, ਬਸ ਉਹ ਹਾਂ ਕੁਦਰਤੀ ਸੀਗਾ। ਹਾਂ, ਤੇ ਉਹ ਫਿਰ ਉੱਠ ਕੇ ਜਦੋਂ ਗੱਲਬਾਤ ਕਰਦੇ ਆ, ਉਹ ਕਹਿੰਦਾ ਮੈਨੂੰ ਤਾਂ ਕੋਈ ਯਾਦ ਹੀ ਨਹੀਂ ਵੀ ਗੱਲ ਹੀ ਕੋਈ ਨਹੀਂ, ਮੈਨੂੰ ਤਾਂ ਤੁਸੀਂ ਜਿਹੜੀ ਗੱਲਬਾਤ ਕਰਦੇ ਆ ਜੜੀ ਬੂਟੀਆਂ ਮੈਂ ਤਾਂ ਕਦੇ ਸੁਣੀਆਂ ਨਹੀਂ।
ਹੂੰ ਹੂੰ ਹੂੰ
ਉਹ ਕਹਿੰਦਾ ਤੇ ਮੈਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਜੜੀ ਬੂਟੀਆਂ ਹੈਗੀਆਂ ਵਾ, ਆਹ ਨਾਮ ਆ, ਇਹ ਕੀ ਚੀਜ਼ ਆ।
ਸੁਣਿਆ ਹੀ ਨਹੀਂ ਹੈ ਕੀ ਨੇ।
ਤਾਂ ਮੈਂ ਤਾਂ ਬੇਹੋਸ਼ ਹੋ ਗਿਆ ਤੇ ਮੈਂ ਤਾਂ ਹੁਣ ਉੱਠਿਆ। ਉਹ ਕਹਿੰਦਾ ਨਾਰਮਲ, ਤੇ ਇਦਾਂ ਨਾਰਮਲ ਹੁੰਦਾ ਤੇ ਟਾਈਮ ਲੰਘਦਾ ਥੋੜਾ, ਇਦਾਂ ਜੀਵਨ ਬਤੀਤ ਕਰਦੇ ਆ।
ਹੂੰ
ਫਿਰ ਕਹਿੰਦੇ ਵੀ ਹੌਲੀ ਹੌਲੀ ਜਿਵੇਂ ਲੋਕਾਂ 'ਚ ਮਸ਼ਹੂਰੀ ਹੋ ਜਾਂਦੀ ਆ ਵੀ ਆਹ ਗੱਲਬਾਤ ਹੁੰਦੀ ਆ ਆਸ-ਪਾਸ ਖਿੱਤੇ ਦੇ ਵਿੱਚ, ਤੇ ਫਿਰ ਅੱਗੇ ਜਾਂਦੇ ਆ, ਗੱਲਾਂ ਫੈਲਦੀਆਂ ਜਾਂਦੀਆਂ, ਲੋਕੀ ਇਲਾਜ ਕਰਾਉਣ ਆਉਣ ਲੱਗ ਜਾਂਦੇ ਆ।
ਹੂੰ ਇਲਾਜ ਕਰਾਉਣ ਆਉਂਦੇ ਆ।
ਉਹ ਫਿਰ ਜਦੋਂ ਉਹ ਕਹਿੰਦਾ ਵੀ ਮੇਰੀ ਥੋੜਾ ਬਹੁਤਾ ਇਲਾਜ ਕੰਮ ਚੱਲਿਆ, ਫਿਰ ਉਹ ਦੱਸਣ ਲੱਗਦਾ ਵੀ ਮੇਰਾ ਪਤਾ ਕੀ ਹੁੰਦਾ ਵੀ ਕਹਿੰਦਾ ਜਿਹੜੀਆਂ ਦੋਵੇਂ ਅੱਖਾਂ ਵਾ, ਉਹ ਕਹਿੰਦਾ ਉੱਪਰ ਚੜ੍ਹ ਜਾਂਦੀਆਂ ਵੀ ਜਿਹੜੀਆਂ ਅੱਖਾਂ ਦੀਆਂ ਪੁਤਲੀਆਂ।
ਹੂੰ ਉੱਪਰ ਆ ਇਹ। ਹਾਂ, ਦੋਨਾਂ।
ਹਾਂ
ਇਹਦਾ ਮਤਲਬ ਉਹ ਹੁੰਦਾ ਨਾ, ਜਿੰਨੀਆਂ ਅੱਖਾਂ ਦੀਆਂ ਪੁਤਲੀਆਂ ਆਪਣੀਆਂ ਉੱਪਰ ਜਾਣਗੀਆਂ, ਉਨੀ ਹੀ ਆਪਾਂ ਗਹਿਰੀ ਨੀਂਦ ਦੇ ਵਿੱਚ ਹੁੰਨੇ ਹੈਗੇ।
ਹਾਂ ਅੱਛਾ ਅੱਛਾ, ਇਹ ਤਾਂ ਫਿਰ ਤਾਂ ਕਰਕੇ ਠੀਕ ਹੈ ਵੀ ਆਹੋ ਉਹਨਾਂ ਦੇ ਅੱਖਾਂ ਦੀਆਂ ਪੁਤਲੀਆਂ ਤਾਂ ਚੜ੍ਹ ਜਾਂਦੀਆਂ, ਫਿਰ ਗਹਿਰੀ ਨੀਂਦ 'ਚ ਵੀ ਆ ਤੇ ਆਹੋ, ਤੇ ਫਿਰ ਉਹ ਗਹਿਰੀ ਨੀਂਦ 'ਚ ਚੱਲ ਜਾਂਦਾ, ਪਰ ਬੋਲਦਾ ਤਾਂ ਸੀਗਾ ਹੀ ਕੋਈ ਫਿਰ ਵੇ ਉੱਠ ਕੇ, ਜਿੱਦਾਂ ਬੇਹੋਸ਼ੀ ਦੇ ਵਿੱਚ ਇੱਕ ਲਾ ਲਈਏ ਵੀ ਜਿਹਨੂੰ ਤੀਜਾ ਨੇਤਰ ਕਹਿ ਦਿੰਦੇ, ਥਰਡ ਆਈ ਆ।
ਹੂੰ। ਹਾਂ, ਤੀਜਾ ਨੇਤਰ, ਥਰਡ ਆਈ।
ਹਾਂ, ਵੀ ਥਰਡ ਆਈ ਆ ਜਿਹੜੀ ਕਹਿ ਦਿੰਦੇ ਵੀ ਜਦੋਂ ਤੀਸਰੀ ਤੀਜੀ ਅੱਖ ਖੁੱਲ੍ਹਦੀ ਆ ਬੰਦੇ ਦੀ, ਤਾਂ ਹੀ ਆਪਣੇ ਹਿੰਦੂ ਵੀਰ ਇੱਥੇ ਜਿਹੜਾ ਤਿਲਕ ਲਾਉਂਦੇ, ਉਹ ਤਾਂ ਇੱਥੇ ਲਾਉਂਦੇ ਨਾ ਵੀ ਥਰਡ ਆਈ।
ਤਿਲਕ ਲਾਉਂਦੇ ਨੇ ਮੱਥੇ ਤੇ, ਥਰਡ ਆਈ।
ਸਾਰੇ ਆਪਣੇ ਆਪਣੇ ਵੀ ਦਸਵੇਂ ਦਵਾਰ ਦੀ ਗੱਲ ਆ ਸਾਰੀ, ਉਹ ਸਾਰਾ ਹੈ ਹੀ ਇਹਨਾਂ ਤੋਂ ਉੱਪਰ ਆ ਨਾ ਨੌਵੇਂ ਦੀ।
ਆਹ ਦਸਵੇਂ ਦਵਾਰ ਤੇ।
ਹਰ- ਹਰੇਕ ਧਰਮ ਨੇ ਗੱਲ ਕੀਤੀ ਆ ਵੀ ਉਹ ਥਰਡ ਆਈ ਦੀ ਕਿਸੇ ਨੇ ਕਿਸੇ ਕਿਹੜੇ ਰੂਪ ਚ ਕੀਤੀ, ਕਿਸੇ ਨੇ ਕਿਹੜੇ, ਸਾਰੇ ਧਰਮ।
ਹੂੰ। ਕਿਸੇ ਨੇ ਕਿਹੜੇ ਰੂਪ 'ਚ ਕੀਤੀ ਹੈਗੀ।
ਚਲੋ ਆਪਾਂ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਜਾਂ ਭੜੀ ਜਾਂਦੇ ਵੀ ਆ ਸਾਡਾ ਧਰਮ ਹੀ ਸਹੀ ਆ, ਕਿਉਂਕਿ ਗੱਲ ਸਾਰਿਆਂ ਨੇ ਕੀਤੀ ਆ, ਉਹ ਕਿਸੇ ਕਿਹੜੇ ਤਰੀਕੇ ਨਾਲ ਕੀਤੀ ਕਿਸੇ ਨੇ, ਆਪਾਂ ਸਮਝ ਆਪਾਂ ਸਮਝਣ ਦੀ ਬਜਾਏ ਉਹਨਾਂ ਨੂੰ ਭੰਡਣ ਲੱਗ ਜਾਂਦੇ, ਮਾੜਾ ਕਹਿਣ ਲੱਗ ਜਾਂਦੇ ਆ।
ਹੂੰ। ਬਸ ਤਰੀਕਾ ਵੱਖੋ ਵੱਖਰਾ ਹੈਗਾ। ਹੂੰ। ਹੁਣ ਜੇ ਹੁਣ ਜੇ ਦੇਖਿਆ ਜਾਵੇ, ਇਹ ਹੈਗਾ ਤਾਂ ਕ੍ਰਿਸਚਨ ਸੀ ਨਾ, ਈਸਾਈ ਸੀ।
ਹਾਂ, ਹੈ ਕ੍ਰਿਸਚਨ।
ਐਜਗਰ ਕਈ ਸੀ, ਹੈਗਾ ਤਾਂ ਕ੍ਰਿਸਚਨ ਸੀਗਾ ਇਹ।
ਹਾਂ, ਤੇ ਕ੍ਰਿਸਚਨ ਸੀ। ਹਾਂ, ਆਹੋ ਵੀ ਉਹਨੇ ਸੇਵਾ ਕੀਤੀ ਆਪਣੇ ਚਰਚ ਦੇ ਵਿੱਚ ਵੀ ਨਿੱਕੇ ਹੁੰਦੇ ਨੇ।
ਚਰਚ ਦੇ ਵਿੱਚ।
ਤੇ ਇਹ ਤਾਂ ਆਪਾਂ ਹੁਣ ਭਗਤ ਕਬੀਰ ਜੀ ਵੀ ਲਿਖਦੇ ਹੀ ਆ ਗੁਰਬਾਣੀ 'ਚ ਵੀ ਆਪਾਂ ਇੱਕ ਦੂਜੇ ਦੀ ਭੰਡੀ ਕਰਦੇ ਹਾਂ।
ਹੂੰ ਹੂੰ
ਉਹ ਕਹਿੰਦੇ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਵੀ ਵੇਦ ਕਤੇਬ ਜਿੰਨੇ ਮਰਜ਼ੀ ਪੜ੍ਹੀ ਜਾਓ।
ਹੂੰ
ਤੇ ਉਹ ਕਹਿੰਦੇ ਵੀ ਅ, ਤੁਸੀਂ ਬੇਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ ਬੇਖਬਰ ਬਾਤ ਬਕਾਹੇ। ਉਹ ਕਹਿੰਦੇ ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ ਵੀ ਤੁਸੀਂ ਦੂਜੇ ਦੇ ਜਿਹੜੇ ਤੁਸੀਂ ਧਾਰਮਿਕ ਗ੍ਰੰਥ ਪੜ੍ਹ ਕੇ ਨਾ ਉਹਨਾਂ ਤੋਂ ਹੀ ਮਜ਼ਾਕ ਬਣਾਉਂਦੇ ਆ, ਵੀ ਕਿਸੇ ਦੇ ਵੀ ਆ, ਤੁਸੀਂ ਦੂਜੇ ਦੇ ਧਾਰਮਿਕ ਪੜ੍ਹ ਕੇ ਨਾ ਕੋਈ ਕਿ- ਕਿਸੇ ਦਾ ਪੜ੍ਹਾਈ ਜਾਂਦਾ ਹੋਣਾ, ਕੋਈ ਕਿਸੇ ਦਾ, ਤੇ ਉਹ ਜਦੋਂ ਮਜ਼ਾਕ ਬਣਾਉਂਦੇ ਆ ਤੇ ਉਹ ਕਹਿੰਦੇ ਵੀ ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ ਬੇਖਬਰ ਬਾਤ ਬਕਾਹੇ, ਹੱਕ ਸੱਚ ਖਾਲਕ ਖਲਕ ਮਿਆਨੇ ਸ਼ਿਆਮ ਮੂਰਤ ਨਾਹੇ।
ਹੂੰ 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 ਹੂੰ।
ਵੀ ਇਹ ਜਿਹੜਾ ਹੱਕ ਸੱਚ ਹੈ, ਇਹ ਪਰਮਾਤਮਾ ਸਾਰੇ ਕਿਤੇ ਹੀ ਆ ਤੇ ਉਹ ਇੱਕ ਹੀ ਆ।
ਠੀਕ ਆ। ਠੀਕ ਆ।
ਵੀ ਸਾਰੇ ਧਰਮ ਜਿਹੜੇ ਕਹਿੰਦੇ ਇੱਕ ਆ, ਪਰ ਤੁਸੀਂ ਜਿਹੜੇ ਵਿਤਕਰੇ ਪਾ ਕੇ ਇੱਕ ਦੂਜੇ ਧਰਮ ਨੂੰ ਉਹਦੇ ਵਿਰੁੱਧ ਭੜ ਭੜਕਾ ਰਹੇ, ਨਫ਼ਰਤ ਫੈਲਾ ਰਹੇ ਆ।
ਨਫ਼ਰਤ ਫੈਲਾਉਂਦੇ ਹੋ, ਨਫ਼ਰਤ ਫੈਲਾਉਂਦੇ ਹੋ।
ਹਾਂ, ਤੇ ਇਹੀ ਗੱਲ ਆਪਾਂ ਇਹਦੇ ਤੇ ਕਰਦੇ ਵੀ ਜਦੋਂ ਹੁਣ ਉਹਨੇ ਉਹਦੀ ਪੁਤਲੀਆਂ ਚੜ੍ਹ ਜਾਂਦੀਆਂ ਸੀਗੀਆਂ, ਉਹ ਸਪਿਰਚੁਅਲ ਜਾਂ ਕਿੱਥੇ ਅੰਦਰਲੀ ਗੱਲਬਾਤ ਜਿਹੜੀ ਆਪਾਂ ਰਹਾਨ ਹਾਂ, ਵੀ ਜਿਹੜਾ ਤੀਸਰਾ ਗੱਲ ਤਾਂ ਹੀ ਹੋਈ ਹੈ ਨਾ, ਇਹ ਤਾਂ ਪੁਰਾਣੀ ਵੀ ਨਹੀਂ ਵੀ ਹਾਂ ਅੱਗੇ ਕਿਸੇ ਨੇ ਕਹਾਣੀਆਂ ਕਾ ਲਿਖਤੀਆਂ ਥੋੜ੍ਹੇ ਪਹਿਲਾਂ ਦੀ ਗੱਲ।
ਹੂੰ। ਉਹਦਾ ਤੀਸਰਾ ਨੇਤਰ ਖੁੱਲਦਾ ਸੀ। ਇਹ ਤਾਂ ਹਾਂ, ਇਹ ਤਾਂ ਸਾਰੀ ਕਹਾਣੀ ਦਰਜ ਹੈਗੀ ਨਾ, ਲੋਕ ਠੀਕ ਹੋਏ ਹੋਏ ਨੇ ਇਹਦੇ ਤੋਂ।
ਹਾਂ, ਠੀਕ ਹੋਏ ਆ, ਹੋਰ ਇਹਦੇ ਕਿੱਸੇ ਕਿੰਨੇ ਅੱਗੇ ਆਪੇ ਆਪਾਂ ਉਹ ਵੀ ਪੜ੍ਹਦੇ ਆ।
ਆ ਜਿਹੜਾ ਉਹ ਦਾ ਸਾਰਿਆਂ ਨਾਲੋਂ ਰਿਚੈਸਟ ਫੈਮਿਲੀ ਹੈਗੀ, ਦਾ ਰੌਥਸ ਚਾਈਲਡ।
ਹਾਂ, ਫਿਰ ਹਾਂ, ਤੇ ਫਿਰ ਆ ਰੋਥ ਚਾਈਲਡ ਦਾ ਫਿਰ ਹੁਣ ਅੱਗੇ ਜਿਹੜਾ ਕਿੱਸਾ ਆਉਂਦਾ, ਜਿੱਦਾਂ ਕਹਿ ਦਈਏ ਕਿ ਇਦਾਂ ਚੱਲਦਾ ਵਾ ਜੀਵਨ, ਤੇ ਫਿਰ ਲੋ- ਮਸ਼ਹੂਰੀ ਇੰਨੀ ਹੋ ਜਾਂਦੀ ਆ ਤੇ ਲੋਕੀ ਆਉਂਦੇ ਆ, ਇਲਾਜ ਕਰਾਉਂਦੇ ਆ, ਤੇ ਇਦਾਂ ਹੀ ਰੋਥ ਚਾਈਲਡ ਫੈਮਿਲੀ ਸਾਰਿਆਂ ਨੇ ਸੁਣੀ ਹੋਣੀ ਆ ਸਰ।
ਹੂੰ ਹੂੰ ਹੂੰ। ਸਾਰਿਆਂ ਨਾਲੋਂ ਅਮੀਰ ਫੈਮਿਲੀ ਆ।
ਹਾਂ, ਅੱਜ ਦੇ ਸਮੇਂ 'ਚ ਵੀ ਆ ਜਦੋਂ ਨਿਊ ਵਰਲਡ ਆਰਡਰ ਦਾ ਆਪਣਾ ਚੱਲਦਾ ਵਾ।
ਆਹੋ, ਕਹਿੰਦੇ ਨੇ ਵੀ ਸਾਰੀ ਦੁਨੀਆ ਹੀ ਕੰਟਰੋਲ ਕਰਦੇ ਨੇ ਰੌਥਸ ਚਾਈਲਡ।
ਹਾਂ, ਵੀ ਬੈਂਕਿੰਗ ਘਰਾਣੇ ਆ, ਰੋਥ ਚਾਈਲਡ, ਰੌਕਫੈਲਰ ਫੈਮਿਲੀ ਆ, ਇਹਨਾਂ ਦਾ ਕਨ- ਆ ਇੱਕੋ ਹੀ।
ਹੂੰ। ਰੌਕਫੈਲਰ, ਇੱਕ ਰੌਕਫੈਲਰ ਵੀ ਹੈਗੀ ਆ।
ਹਾਂ, ਤੇ ਉਹੀ ਹੈ ਨਾ, ਇਹਨਾਂ ਦਾ ਕਨੈਕਸ਼ਨ ਹੈ ਨਾ ਦੋਵਾਂ ਦਾ। ਇਹ
ਕਨੈਕਸ਼ਨ ਆਹੋ ਇੱਕ ਦੂਸਰੇ ਤੋਂ, ਬਾਕੀ ਤਾਂ ਰੱਬ ਜਾਣਦਾ ਖੈਰ, ਜਿੰਨੇ ਕੁ ਆਪਾਂ ਨੂੰ ਪਤਾ।
ਇਹ ਇਹ ਜਿਹੜਾ ਸੰਗਠਨ ਹੈ ਸਤਾਰਾਂ ਸੌ ਕੁਛ ਪਿੱਛੇ ਜੇ ਅਠਾਰਾਂ ਸੌ ਦੇ ਨੇੜੇ ਜਾ ਕੇ ਬਣਿਆ ਸੀਗਾ।
ਹੂੰ
ਇਹ ਸੌ ਕੁ ਬੰਦਾ ਸੀ ਪਹਿਲਾਂ ਇਹਦੇ ਵਿੱਚ, ਤੇ ਇਹ ਫਿਰ ਵੱਧਦਾ ਵੱਧਦਾ ਐਂ ਫੈਲ ਗਿਆ, ਉਹ ਲੋਕੀ ਸਕੀਮ ਨਾਲ ਆਪਦਾ ਕਰਨ ਲੱਗ ਗਏ।
ਇੱਕ ਉਹ ਵੀ ਕਰਦੇ ਨੇ ਨਾ, ਜਿਵੇਂ ਰੌਕਫੈਲਰ ਫੈਮਿਲੀ ਆ ਤੇ ਆਹ ਰੋਥਸਚਾਈਲਡ ਫੈਮਿਲੀ ਆ, ਇਹ ਵਿਆਹ ਵੀ ਇੱਕ ਦੂਸਰੇ 'ਚ ਹੀ ਕਰਾਉਂਦੇ ਨੇ।
ਹਾਂ, ਇੱਦਾਂ ਹੈ, ਇੱਦਾਂ ਹੀ ਇਹਨਾਂ ਦਾ ਸਿਸਟਮ।
ਹੂੰ, ਇਹ ਆਪ ਦੂਸਰੇ 'ਚ ਨਹੀਂ ਕਰਾਉਂਦੇ ਇਹ ਵਿਆਹ ਵੀ, ਵੀ ਸਾਡੀ ਇੱਕੋ ਹੀ ਰਹੇ ਫੈਮਿਲੀ, ਚਾਹੇ ਇੱਧਰਲੇ ਇੱਧਰ ਆ ਜਾਣ, ਚਾਹੇ ਇੱਧਰਲੇ ਉੱਧਰ ਚਲੇ ਜਾਣ।
ਹਾਂ ਬਸ, ਹਾਂ ਵੀ ਬਸ ਚੱਲਦਾ ਇੱਦਾਂ ਹੀ ਸਿਸਟਮ।
ਹੂੰ
ਹਾਂ, ਤੇ ਬਾਕੀ ਇਹਨਾਂ ਦੇ ਕਹਾਣੀਆਂ ਇਹਨਾਂ ਦੇ ਪ੍ਰਤੀ ਵੀ ਬਹੁਤ ਜਿਹੜੀਆਂ ਵੈਸੇ ਇੱਦਾਂ ਜਦੋਂ ਫਿਰ ਬੰਦਾ ਮਸ਼ਹੂਰ ਹੋ ਜਾਂਦਾ ਕਿਸੇ ਤਰੀਕੇ ਦੀਆਂ ਕਿਸੇ ਤੇ ਜਿਹੜੀ ਇਹਦੇ ਬਾਰੇ ਆ, ਇਹ ਹੁਣ ਰੋਥ ਚਾਈਲਡ ਫੈਮਿਲੀ ਦੀ ਜਿਹੜੀ ਇੱਕ ਮਹਿਲਾ ਵਾ, ਉਹਦਾ ਨਾਂ ਨਾਂ ਨਹੀਂ ਯਾਦ ਆ ਰਿਹਾ ਕੋਈ, ਵਾਹਵਾ ਉਮਰ ਦੀ ਹੈ ਉਹਨਾਂ ਦੀ ਬਜ਼ੁਰਗ ਬੀਬੀ ਹੁੰਦੀ ਆ ਕੋਈ, ਤੇ ਉਹ ਬਿਮਾਰ ਹੋ ਜਾਂਦੀ ਆ, ਉਹ ਅਨਕੌਂਸ਼ੀਅਸ ਬੇਹੋਸ਼ ਰਹਿੰਦੀ ਸੀ।
ਹੂੰ। ਉਹ ਹਾਂ, ਉਹ ਵੀ ਅਨਕੌਂਸ਼ੀਅਸ ਰਹਿੰਦੀ ਸੀ ਨਾ ਉਹ, ਮਤਲਬ ਬੇਹੋਸ਼ ਰਹਿੰਦੀ ਸੀ, ਕੋਈ ਸੁਰਤ ਨਹੀਂ ਸੀਗੀ। ਕਾਫੀ ਮੈਨੂੰ ਲੱਗਦਾ ਇੱਕ ਸਾਲ ਹੋ ਗਿਆ ਸੀ ਨਾ, ਇੱਕ
ਹਾਂ ਬਈ ਇਲਾਜ ਕਰਾਉਂਦਿਆਂ ਨੂੰ ਹੋ ਗਿਆ, ਉਹਦਾ ਕਿਤੇ ਨਹੀਂ ਹੱਲ ਹੁੰਦਾ ਸੀ। ਡਾਕਟਰ ਜਿੱਦਾਂ ਆਪਾਂ ਕਹਿੰਦੇ ਨੇ ਜਵਾਬ ਦਿੱਤਾ।
ਵੀ ਜਵਾਬ ਦੇ ਦਿੱਤਾ ਸਾਰੇ ਸਾਰੇ ਪਾਸਿਓਂ।
ਹਾਂ ਹਾਂ, ਤੇ ਉਹ ਜਵਾਬ ਦੇ ਦਿੰਦੇ ਆ। ਤੇ ਫਿਰ ਜਦੋਂ ਮਸ਼ਹੂਰੀ ਇਹਦੀ ਹੋਈ ਹੁੰਦੀ ਆ ਅਮਰੀਕਾ ਦੇ ਵਿੱਚ, ਤੇ ਇਹਨੂੰ ਇਹਦੇ ਤੱਕ ਪਹੁੰਚਦੀ ਖਬਰ, ਤੇ ਚਲੋ ਇਹਦੇ ਕੋਲ ਲੈ ਕੇ ਜਾਂਦੇ ਆ।
ਉਹ ਫੈਮਿਲੀ ਸਵੀਡਨ ਸਵੀਡਨ ਚ ਹੁੰਦੀ ਹੈ ਨਾ ਇਹ?
ਨਹੀਂ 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 ਨਹੀਂ, ਇਹ ਫੈਮਿਲੀ ਨਹੀਂ ਸਵੀਡਨ 'ਚ, ਅਮਰੀਕਾ 'ਚ ਹੀ ਰਹਿੰਦੇ ਹੁੰਦੇ ਆ, ਤੇ ਪਰ ਇਹਦੇ ਕੋਲ ਲੈ ਕੇ ਜਾਂਦੇ ਆ ਕੈਸੀ ਕੋਲੇ।
ਨਹੀਂ ਆ ਸੱਚ, ਸੌਰੀ, ਆਦਾ ਕੇਸੀ ਕੋਲੇ।
ਹਾਂ, ਇਹ ਫਿਰ ਜਦੋਂ ਵੀ ਇਹਦਾ ਆਪਦਾ ਸਿਸਟਮ ਬਣਦਾ ਵਾ, ਤੀਜੀ ਅੱਖ ਖੁੱਲ੍ਹਦੀ ਆ ਕੋਈ ਸਮਾਂ ਜਾਂ ਉਦੋਂ ਬਣਦਾ ਹੋਊਗਾ, ਚਲੋ ਇੰਨੀ ਡੂੰਘਾਈ 'ਚ ਤਾਂ ਕਿਸੇ ਨੇ ਲਿਖਿਆ ਨਹੀਂ ਵੀ।
ਹੂੰ।
ਉਹ ਫਿਰ ਉਹ ਦੱਸਦਾ ਵਾ, ਉਹੀ ਉਹਦੀ ਉਸੇ ਬਿਮਾਰੀ ਦਾ ਇਲਾਜ ਉਦੋਂ ਹੀ ਦੱਸਦਾ ਫਿਰ, ਜਦੋਂ ਉਹਦੀਆਂ ਅੱਖਾਂ ਦੀ ਪੁਤਲੀਆਂ ਤਾਂ ਚੜ੍ਹਦੀਆਂ, ਜੋ ਵੀ ਉਹ ਬੇਹੋਸ਼ੀ 'ਚ ਹੁੰਦਾ, ਉਹ ਆਪਾਂ ਉਹਦੇ ਨਾਂ ਨੂੰ ਬੇਹੋਸ਼ੀ ਕਹਿ ਦਿੰਦੇ ਹਾਂ, ਪਰ ਉਹ ਇੱਕ ਹਿਸਾਬ ਦਾ।
ਤਾਂ ਚੜ੍ਹਦੀਆਂ ਨੇ। ਉਹਨਾਂ ਨੇ ਜਦੋਂ ਉਹਨਾਂ ਦੀ ਬੁੜੀ ਬਿਮਾਰ ਹੋਈ ਸੀਗੀ ਰੋਥ ਚਾਈਲਡ ਦੀ, ਉਹਨਾਂ ਨੇ ਅਮਰੀਕਾ ਦੇ ਵਿੱਚ, ਕਿਉਂਕਿ ਅਰਬਾਂ ਪਤੀ ਸੀ ਉਸ ਵੇਲੇ ਵੀ ਹਨਾ, ਤੇ ਉਹਨਾਂ ਨੇ ਖਬਰਾਂ ਖਬਰਾਂ ਦਿੱਤੀਆਂ ਸਾਰੇ ਪਾਸੇ ਵੀ ਆਹ ਸਾਡੀ ਮਤਲਬ ਆਹ ਆਹ ਚੀਜ਼ ਦਾ ਜੇ ਕਿਸੇ ਕੋਲ ਇਲਾਜ ਹੈਗਾ ਤਾਂ ਸਾਨੂੰ ਸੰਪਰਕ ਕਰੋ ਹਨਾ।
ਹਾਂ, ਪਹਿਲਾਂ ਖਬਰਾਂ ਵੀ ਦਿੱਤੀਆਂ। ਹਾਂ, ਪੈਸਾ ਬਹੁਤ ਸੀਗਾ। ਹਾਂ,
ਪੈਸਾ ਬਹੁਤ ਸੀਗਾ ਉਹਨਾਂ ਕੋਲੇ, ਤੇ ਫਿਰ ਸਵੀਡਨ ਦੇ ਵਿੱਚ ਸੀ ਹਨਾ।
ਨਹੀਂ ਉਹ ਫਿਰ ਉਹ ਦੱਸਦਾ ਨਾ ਉਹੀ ਉਹਨਾਂ ਨੇ ਫਿਰ ਜਦੋਂ ਇਹਦੇ ਕੋਲੇ ਆਏ ਤੇ ਇਹਨੇ ਦੱਸੀ ਦਵਾਈ ਵੀ, ਇਹਨੇ ਦੱਸਿਆ ਵੀ ਆਹ ਦਵਾਈ ਆ, ਆਹ ਜੜੀ ਬੂਟੀਆਂ ਆਹ ਤੁਸੀਂ ਜਿਹੜਾ ਮੰਗਾ ਆਪਦਾ ਸੋਲਿਊਸ਼ਨ ਜਾਂ ਸਾਲਟ ਮਿਕਸ ਕਰੋਗੇ ਤੇ ਇਹਦੀ ਆਹ ਦਵਾਈ ਬਣੂਗੀ ਤੇ ਇਹਦੇ ਨਾਲ ਸਹੀ ਹੋਣੀ।
ਹਾਂ ਹਾਂ। ਦਵਾਈ। ਹੂੰ ਹੂੰ। ਹਾਂ।
ਉਹ ਜਦੋਂ ਫਿਰ ਡਾਕਟਰ ਵੇਖਦੇ ਆ ਜਾਂ ਆਪਦੇ ਕੈਮਿਸਟ ਉਹਨਾਂ ਸਮੇਂ ਦੇ ਹੋਣਗੇ, ਉਹ ਕਹਿੰਦੇ ਵੀ ਇਹ ਤਾਂ ਦਵਾਈ ਹੈ ਹੀ ਨਹੀਂ, ਇਹ ਤਾਂ ਵੀ ਕੋਈ ਹੋ ਹੀ ਨਹੀਂ ਸਕਦੀ ਵੀ, ਤੇ ਇਹ ਵੀ ਇਹਦਾ ਇਹ ਇਲਾਜ ਕਰੂ ਤੇ ਡਾਕਟਰ ਫੇਰ ਨਹੀਂ ਮੰਨਣ ਨੂੰ ਤਿਆਰ।
ਹੂੰ।
ਪਰ ਹੁਣ ਹੱਲ ਉਹੀ ਹੈ, ਬੰਦਾ ਮਰਦਾ ਕੀ ਨਹੀਂ ਕਰਦਾ, ਫੇਰ ਉੱਥੇ ਇਹੀ ਗੱਲ ਆ ਗਈ।
ਉੱਥੇ ਆ ਜਾਂਦੀ ਆ, ਮਰਦ ਅੱਖ ਵੀ ਚੱਬਦਾ।
ਫਿਰ ਉਹ ਫੇਰ ਉਹੀ ਗੱਲ ਕਰਦੇ ਵੀ ਉਹ ਜਾਂਦੇ ਆ ਤੇ ਫਿਰ ਅਖਬਾਰਾਂ 'ਚ ਕਢਾਉਂਦੇ ਆ ਉਸੇ ਉਹੀ ਦਵਾਈ ਦਾ ਫਾਰਮੂਲਾ ਸਾਲਟ, ਤੇ ਉਹ ਫਿਰ ਅਖਬਾਰਾਂ 'ਚ ਸਾਰੇ ਦੁਨੀਆ ਦੇ ਵਿੱਚ ਅਖਬਾਰਾਂ 'ਚ ਜਾਂਦਾ ਵੀ ਆਹ ਦਵਾਈ ਆ, ਜੜੀ ਬੂਟੀ ਕਿਸੇ ਕੋਲੇ ਹੋਵੇ ਵੀ ਕਿਸੇ ਨੇ ਤਿਆਰ ਕੀਤਾ ਹੋਵੇ, ਸਾਨੂੰ ਸੰਪਰਕ ਕਰੋ, ਵੀ ਉਹਨੂੰ ਜੋ ਮਾੜਾ ਮੋਟਾ ਰਿਵਾਰਡ ਦਾ ਇਨਾਮ ਵੀ ਦੇਵਾਂਗੇ, ਕੁਛ ਹੋਊਗਾ ਹੀ ਕੁਛ ਤਾਂ ਹੀ ਲੋਕੀ ਕਰਨਗੇ, ਨਹੀਂ ਉਹਨਾਂ ਨੂੰ ਕੀ ਲੋੜ ਹੈ।
ਜਾਂਦੇ ਆ ਉੱਥੇ। ਹੂੰ। ਹਾਂ, ਤਾਂ ਸਾਨੂੰ ਸੰਪਰਕ ਕਰੋ।
ਤੇ ਇੱਦਾਂ ਕਈ ਦਿਨ ਲੰਘ ਜਾਂਦੇ, ਨਹੀਂ ਕਿਸੇ ਤੋਂ ਖਬਰ ਆਉਂਦੀ ਹੈ।
ਫਿਰ ਗੱਲ ਸਵੀਡਨ ਚੋਂ ਨਿਕਲਦੀ ਹੈ ਨਾ, ਵੀਹ ਦਿਨਾਂ ਬਾਅਦ ਚ ਸਵੀਡਨ ਦੇ ਵਿੱਚੋਂ ਆਉਂਦੀ ਆ ਗੱਲ।
ਵੀਹ ਵੀਹ ਕੁ ਦਿਨਾਂ ਬਾਅਦ, ਹਾਂ, ਸਵੀਡਨ 'ਚੋਂ ਉਹ ਕਹਿੰਦੇ ਵੀ ਮੇਰੇ ਪਿਓ ਨੇ ਇਹ ਫਾਰਮੂਲਾ ਵੀਹ ਸਾਲ ਪਹਿਲਾਂ ਬਣਾਇਆ,
ਪਿਓ ਨੇ ਪਹਿਲਾਂ ਬਣਾਇਆ ਸੀ ਤੇ ਉਹ ਵੀ ਉਹ ਨਹੀਂ ਹੋਇਆ ਕਿਤੇ ਵੀ ਪੇਟੈਂਟ ਬਣਾਇਆ ਸੀ ਪਰ ਦਵਾਈ ਨਹੀਂ ਬਣਾਈ ਹੈਗੀ।
ਪੇਟੈਂਟ ਬਣਾਇਆ ਸੀਗਾ, ਜਿੱਦਾਂ ਫਾਰਮੂਲਾ ਸੀਗਾ, ਦਵਾਈ ਨਹੀਂ ਬਣੀ। ਹਾਂ, ਪੇਟੈਂਟ ਪਿਆ ਵਾ ਵੀ ਪੇਟੈਂਟ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਪੇਟੈਂਟ ਹੁੰਦਾ ਫਾਰਮੂਲਾ ਕਹਿ ਦਈਏ ਚੀਜ਼ ਦਾ।
ਹੂੰ। ਫਾਰਮੂਲਾ ਹੀ ਹੋ ਗਿਆ ਇੱਕ ਤਰ੍ਹਾਂ ਦਾ, ਕਿਸੇ ਜਿਵੇਂ ਕੋਈ ਵੀ ਚੀਜ਼ ਬਣਾਉਣ ਦਾ ਆਪਾਂ, ਹਾਂ, ਕਿਉਂਕਿ ਵੱਡੀਆਂ ਜਿਵੇਂ ਕੋਈ ਵੀ ਇਹੋ ਜਿਹੀ ਮੈਡੀਕਲ ਚੀਜ਼ ਆ ਜਾਂ ਕੁਛ ਵੀ ਆ, ਉਹਨਾਂ ਚੀਜ਼ਾਂ ਦੇ ਪਹਿਲਾਂ ਫਾਰਮੂਲੇ ਤਿਆਰ ਹੁੰਦੇ ਨੇ ਤੇ ਫੇਰ ਹੀ ਬਾਅਦ ਚੋਂ ਬਣਦੀ ਆ ਦਵਾਈ।
ਹਾਂ, ਵੀ ਉਹਦਾ ਫਾਰਮੂਲਾ, ਹਾਂ ਹਾਂ ਪੇਟੈਂਟ, ਹਾਂ ਬਸ ਫਿਰ ਉਹਨੂੰ ਤਿਆਰ ਕਰਦੇ। ਤੇ ਉਹ ਕਹਿੰਦਾ ਵੀਹ ਸਾਲ ਪਹਿਲਾਂ ਕੀਤਾ ਸੀ ਤੇ ਹੁਣ ਸਾਡੇ ਕੋਲ ਦਵਾਈ ਤਾਂ ਨਹੀਂ ਹੈਗੀ, ਪਰ ਪੇਟੈਂਟ ਆ, ਉਹ ਭੇਜਦੇ ਆ।
ਹੂੰ। ਭੇਜਦੇ ਆ ਫਿਰ
ਫਿਰ ਉਹ ਆਪਦੇ ਦਵਾ ਡਾਕਟਰ ਜੋ ਆਪਦੇ ਟਾਈਮ ਦੇ ਉਹ ਬਣਾਉਂਦੇ ਆ, ਉਸ ਹਿਸਾਬ ਨਾਲ ਕਰਦੇ ਆ, ਤੇ ਉਹ ਦਵਾਈ ਜਦੋਂ ਦਿੰਦੇ ਆ ਉਹ ਜਮਾਂ ਤੰਦਰੁਸਤ ਹੋ ਜਾਂਦੀ ਆ।
ਡਾਕਟਰ ਦੇ ਨਾਲ ਜੋ ਵੀ ਬਣਾਉਂਦੇ ਆ।
ਉਹਨਾਂ ਦੀ ਜਿਹੜੀ, ਹਾਂ, ਮਹਿਲਾ ਜਿਹੜੀ ਔਰਤ ਹੈ, ਹਾਂ, ਉਹ ਹੋ ਜਾਂਦੀ ਵਧੀਆ ਤੰਦਰੁਸਤ।
ਜਮਾਂ ਹੀ ਪੂਰਾ ਰੌਥਸ ਚਾਈਲਡ ਦੀ।
ਫਿਰ ਹੋਰ ਮਸ਼ਹੂਰੀ ਹੋ ਜਾਣੀ ਹੋਣੀ ਖਾਸ ਕਰਕੇ।
ਹੂੰ।
ਫਿਰ ਉਹ ਮਸ਼ਹੂਰੀ ਐਸੀ ਹੁੰਦੀ ਹੈ ਕਿ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ Edgar Cayce ਇੱਦਾਂ ਵਾ। ਤੇ ਕਹਿੰਦੇ ਇਕੱਲੇ ਅਮਰੀਕਾ ਦੇ ਵਿੱਚ ਉਹਨੇ ਤੀਹ ਹਜ਼ਾਰ ਲੋਕਾਂ ਦਾ ਇਲਾਜ ਕੀਤਾ, ਤੀਹ ਹਜ਼ਾਰ ਲੋਕਾਂ ਦਾ ਇਲਾਜ ਉਹਨੇ ਆਪਦੀ ਆ ਸ਼ਮਤਾ ਦੇ ਨਾਲ ਜਿਹੜੀ ਪਰਮਾਤਮਾ ਨੇ ਉਹਨੂੰ ਬਖਸ਼ੀ ਆ, ਤੀਸਰਾ ਨੇਤਰ ਕਹਿ ਦਈਏ, Spirituality, ਉਹਦੇ ਨਾਲ ਇਕੱਲੇ ਤੀਹ ਹਜ਼ਾਰ ਲੋਕਾਂ ਦਾ ਇਲਾਜ ਕੀਤਾ।
ਤੀਸਰਾ ਨੇਤਰ।
ਤੇ ਲੋਕੀ ਫਿਰ ਰਹਿ ਗਏ ਨਾ ਸਹਿਮ, ਉਹ ਲੋਕੀ ਇਸ ਕਰਕੇ ਰਹਿ ਗਏ ਕਿ ਉਹ ਜਦੋਂ ਫਿਰ ਫਾਰਮੂਲੇ ਪੇਟੈਂਟ ਦੱਸਦਾ ਸੀਗਾ ਨਾ, ਜਾਂ ਜਿਹੜੇ ਹਿਸਾਬ ਨਾਲ ਹੀ ਇਹ ਆਪਣਾ ਕਰਦਾ ਹੋਊਗਾ ਉਹਨਾਂ ਦਵਾਈ ਦਾ ਇਲਾਜ, ਉਹ ਕਈਆਂ ਦੇ ਬਣੇ ਨਹੀਂ ਹੁੰਦੇ ਸੀਗੇ ਵੀ ਮਿਲਦੇ ਨਹੀਂ ਸੀ।
ਤੇ ਕਾਫੀ ਕਿੰਨੇ ਮੈਨੂੰ ਲੱਗਦਾ। ਹੂੰ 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 ਹੂੰ
ਜਿੱਦਾਂ ਹੁਣ ਰੋਥਸਚਾਈਲਡ ਦਾ ਇਹ ਸੀਗਾ ਵੀ ਉਹ ਅਮੀਰ ਬਹੁਤ ਸੀਗੇ ਤੇ ਉਹਨਾਂ ਨੇ ਆਪਦਾ ਆ ਦਿੱਤੇ ਅਖਬਾਰਾਂ ਦੇ ਵਿੱਚ ਵਿਗਿਆਪਨ, ਜੋ ਵੀ ਆਪਦਾ ਐਡਵਰਟਾਈਜ਼ਮੈਂਟ ਕੀਤੀ ਤੇ ਉਹਨਾਂ ਨੇ ਲੱਭ ਲਿਆ।
ਆਪਣਾ ਲੱਭ ਲਿਆ।
ਹੁਣ ਆਮ ਬੰਦੇ ਦੀ ਇੰਨੀ ਕਿੱਥੇ ਪਹੁੰਚ ਨਹੀਂ ਹੁੰਦੀ।
ਹੂੰ। ਇੰਨੀ ਪਹੁੰਚ ਹੀ ਨਹੀਂ ਹੁੰਦੀ ਹੈਗੀ, ਜਾਂ ਫਿਰ ਉਸ ਸਮੇਂ 'ਚ ਪੈਸਾ ਨਹੀਂ ਹੋਣਾ ਉਹ ਲੋਕਾਂ ਕੋਲੇ ਵੀ ਜਿਹੜਾ ਉਹ ਸੀਗਾ।
ਹਾਂ, ਤੇ ਪੈਸਾ, ਹਾਂ। ਤੇ ਫਿਰ ਦੂਜੀ ਗੱਲ ਇਹ ਹੁੰਦੀ ਸੀ, ਕਈ ਫਾਰਮੂਲੇ ਇੱਦਾਂ ਦੇ ਸੀਗੇ, ਉਹ ਜਿਵੇਂ ਕੋਈ ਬੰਦਾ ਮਰ ਗਿਆ ਤੇ ਉਹ ਤੋਂ ਕਈ ਸਾਲਾਂ ਬਾਅਦ ਤਿਆਰ ਹੋਣੇ, ਜਿਹੜੀ ਦਵਾਈ ਦਾ ਨਾਂ ਦੱਸਣਾ।
ਹੂੰ ਹੂੰ ਹਾਂ ਹਾਂ ਹਾਂ।
ਕਈ ਦਵਾਈ ਹਜੇ ਮਾਰਕੀਟ 'ਚ ਆਈ ਨਹੀਂ, ਬਣੀ ਬਣਦੀ ਹੁੰਦੀ ਸੀਗੀ ਤੇ ਉਹ ਤੋਂ ਸਾਲ ਬਾਅਦ, ਦੋ ਸਾਲਾਂ ਬਾਅਦ ਮਾਰਕੀਟ 'ਚ ਵੀ ਆਉਣੀ, ਤੇ ਉਹਦਾ ਨਾਂ ਉਹ ਪਹਿਲਾਂ ਦੱਸ ਦਿੰਦਾ ਸੀ ਸਾਲ ਦੋ ਸਾਲ ਵੀ ਜਦੋਂ ਕਿਸੇ ਦੇ ਇਲਾਜ ਵੀ ਆਹ ਦਵਾਈ ਚਾਹੀਦੀ ਆ, ਤੇ ਉਹ ਬਾਅਦ 'ਚੋਂ ਭਵਿੱਖ ਦੇ ਵਿੱਚ ਆਉਂਦੀ ਵੀ ਸੀਗੀ।
ਹੂੰ ਹੂੰ ਹੂੰ।
ਫਿਰ ਜਿਹੜਾ ਕੋਈ ਪੜ੍ਹਦੇ ਆ ਜਾਂ ਸੁਣਦੇ ਆ, ਉਹਦੇ ਮੁਤਾਬਕ ਤੁਹਾਨੂੰ ਦੱਸੀਦਾ ਵਾ, ਜਿੰਨੇ ਕੁ ਸਾਡੇ ਕੋਲ ਰਿਸੋਰਸ ਹੁੰਦੇ ਆ, ਤੇ ਕੋਸ਼ਿਸ਼ ਕਰੀਦੀ ਵੱਧ ਤੋਂ ਵੱਧ ਜਿਹੜਾ ਲੱਭ ਕੇ ਦੱਸੀਏ। ਤੇ ਇਹ ਵੀਡੀਓ ਬਾਰੇ ਤੁਸੀਂ ਦੱਸਿਓ ਤੁਹਾਡੇ ਕੀ ਵਿਚਾਰ ਆ, ਤੁਹਾਨੂੰ ਕਿੱਦਾਂ ਦੀ ਲੱਗੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਿਸੇ ਹੋਰ ਵੀਡੀਓ ਦੇ ਵਿੱਚ ਵਧੀਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਮਿਲਦੇ ਆ, ਜਿਹੜੀ ਕਿ ਇੱਦਾਂ ਦੀ ਕੋਈ ਕੋਈ ਵੱਖਰੇ ਜਿਹੇ ਵਿਸ਼ੇ ਦੇ
ਵੱਖਰੇ ਜਿਹੇ ਵਿਸ਼ੇ ਤੇ।
ਵਿੱਚ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।